2027 ਦੀਆਂ ਚੋਣਾਂ ਜਿਹੜੀਆਂ ਦੂਰ ਹੈ, ਪਰ ਕਿਉਂ ਇਸ ਚੋਣ ਨੂੰ ਉਹਦਾ ਇੱਕ ਕੁਆਟਰ ਫਾਈਨਲ ਦੇ ਤੌਰ ਤੇ ਵਿੱਚ ਵੇਖਿਆ ਜਾ ਰਿਹਾ ਹੈ?
2027 ਦੇ ਵਿੱਚ congress ਪੰਜਾਬ ਦੇ ਵਿੱਚ ਆਪਦੀ ਸਰਕਾਰ ਵੇਖ ਰਹੀ ਆ ਤੇ ਉਹਨਾਂ ਨੂੰ ਇਹ ਆ ਵੀ ਜੇ ਅਸੀਂ ਇਹ ਲੁਧਿਆਣੇ ਦੀ ਸੀਟ ਦੀ ਬਾਜੀ ਮਾਰ ਜਾਂਦੇ ਆ ਤਾਂ 2027 ਦਾ ਜਿਹੜਾ ਰਾਹ ਉਹ ਸਾਡੇ ਵਾਸਤੇ ਕਿਤੇ ਨਾ ਕਿਤੇ ਪੱਧਰਾ ਹੋ ਜਾਊਗਾ। ਤਾਂ ਕਹਿੰਦਾ ਵੀ ਮੇਰੇ ਖਿਆਲ 23 ਕੁ ਜੂਨ ਤੱਕ ਨਤੀਜੇ ਆ ਜਾਣਗੇ ਤੇ ਉਦੋਂ ਤੱਕ ਫਿਰ ਪਤਾ ਲੱਗੂਗਾ ਵੀ ਕਿਹੜਾ ਬਾਜੀ ਮਾਰਦਾ ਤੇ ਕਿਹੜਾ 2027 ਦੇ ਰਾਹ ਵੱਲ ਨੂੰ ਸਿੱਧਾ ਹੁੰਦਾ।
ਜਥੇਦਾਰ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਬਣਾਏ ਹੋਏ ਨੇ, ਉਹਨਾਂ ਨੂੰ ਕਈ ਤਰ੍ਹਾਂ ਪ੍ਰਵਾਨ ਨਹੀਂ ਕਰਦੇ।
ਜਿੰਨੀਆਂ ਵੀ ਉਹਨਾਂ ਦੇ ਦਿਲ ਦੇ ਵਿੱਚ ਗੱਲਾਂ ਬਾਤਾਂ ਸੀਗੀਆਂ ਉਹ ਆਪਣੀ ਅਰਦਾਸ ਦੇ ਵਿੱਚ ਹੀ ਕਹਿ ਦਿੱਤੀਆਂ। ਮੈਂ ਸਮਝਦਾ ਵੀ ਇੱਕ ਸਿਆਣਪ ਭਰਿਆ ਕਦਮ ਸੀ, ਨਹੀਂ ਤਾਂ ਇਦਾਂ ਦੇ ਇਤਿਹਾਸਕ ਮੌਕੇ ਦੇ ਉੱਤੇ ਜੇ ਉੱਥੇ ਕੋਈ ਖੂਨ ਖਰਾਬਾ ਜਾਂ ਕੋਈ ਲੜਾਈ ਝਗੜੇ ਵਾਲੀ ਗੱਲ ਹੋ ਜਾਂਦੀ ਤਾਂ ਫੇਰ ਪੂਰੇ ਸਿੱਖੀ ਸਮਾਜ ਦਾ ਜਿਹੜਾ ਸਿਰ ਆ ਉਹ ਸ਼ਰਮ ਨਾਲ ਝੁਕਣਾ ਸੀ।
ਬਿਊਟੀਫੁਲ ਬਿੱਲ ਮੇਰੇ ਖਿਆਲ, ਜਿਹਦੇ ਵਿੱਚ ਉਹ ਸਾਰਿਆਂ ਦੀ ਉਹ ਮੈਡੀਕੇਟ ਵਗੈਰਾ ਬੰਦ ਹੋ ਜਾਣਾ ਹੈ, ਬਜ਼ੁਰਗਾਂ ਨੂੰ ਜਿਹੜੇ ਪੈਸੇ ਮਿਲਦੇ ਉਹ ਬੰਦ ਹੋ ਜਾਣੇ, ਬਹੁਤ ਸਾਰਾ ਜਿਹੜਾ ਬੋਝ ਹੈ ਸਰਕਾਰ ਤੇ ਪਊਗਾ ਫਿਰ, ਜਿਹਦੇ ਕਰਕੇ ਐਲਨ ਮਸਕ ਹੋਣੀ ਆ ਜਿਹੜੇ ਉਹ ਕਿਨਾਰਾ ਕੀਤਾ ਉਹਨਾਂ ਨੇ ਟਰੰਪ ਹੋਣਾ ਤੋਂ।
ਮੈਨੂੰ ਲੱਗਦਾ ਵੀ 100 ਸਵਾ ਸੌ ਦਿਨ ਦੇ ਵਿੱਚ ਵਿੱਚ ਹੀ ਇਹਨਾਂ ਦਾ ਤੁੜ ਵਿਛੋੜਾ ਹੋ ਗਿਆ। ਜਿਸ ਦਿਨ ਟਰੰਪ ਵਾਈਟ ਹਾਊਸ ਦੇ ਵਿੱਚ ਆਏ ਸੀ ਉਸ ਦਿਨ ਗੋਲਡਨ ਚਾਬੀ ਵਾਈਟ ਹਾਊਸ ਦੀ ਪ੍ਰੈਜ਼ੀਡੈਂਟ ਟਰੰਪ ਨੇ ਇਹਨੂੰ ਫੜਾਈ ਸੀਗੀ ਤੇ ਹੁਣ ਉਹ ਚਾਬੀ ਵਾਪਸ ਲੈਣਗੇ।
ਵੀ ਪਤਾ ਲੱਗਿਆ ਵੀ ਹਰੇਕ ਸੈਂਟਰ ਦੇ ਬਾਹਰ ਆਈਸ ਵਾਲੇ ਖੜੇ ਆ, ਜਦੋਂ ਬਾਹਰ ਨਿਕਲਦੇ ਉਹਨਾਂ ਨੂੰ ਡਿਟੇਨ ਕਰ ਲੈਂਦੇ ਆ ਤਾਂ ਕਿ ਉਹ ਗਿਣਤੀ ਜਿਹੜੀ 3000 ਦੇ ਨੇੜੇ ਜਾਵੇ। ਇਹ ਵੀ ਪਤਾ ਲੱਗਿਆ ਪਿਛਲੇ ਇੱਕ ਦਿਨ 2200 ਬੰਦਾ ਡਿਟੇਨ ਕੀਤਾ ਗਿਆ ਹੈ, ਜਿਹੜਾ ਕਿ ਹੁਣ ਤੱਕ ਰੈਕੋਰਡ ਹੈ।
ਤੇ ਅੱਜ ਕੱਲ੍ਹ ਬੜਾ ਸਖਤ ਕੰਮ ਹੋਇਆ ਵਾ, ਜੇ ਕੋਈ ਬਾਰਡਰ ਤੋਂ ਜਿਵੇਂ ਕੈਨੇਡਾ ਤੋਂ ਆ ਰਿਹਾ ਗ੍ਰਿਫਤਾਰ ਹੁੰਦਾ ਜਾਂ ਕੋਈ ਦੂਸਰੇ ਬਾਰਡਰ ਤੋਂ ਵੀ ਹਜੇ ਕੋਈ ਟਾਮਾ ਟੱਲਾ ਲੰਘਦਾ ਗ੍ਰਿਫਤਾਰ ਹੁੰਦਾ ਤਾਂ ਉਹਨਾਂ ਨੂੰ ਬੌਂਡ ਬੂੰਡ ਕੋਈ ਨਹੀਂ ਮਿਲਦਾ। ਉਹਨਾਂ ਨੂੰ ਫੜ ਕੇ ਜਾਂ ਤਾਂ ਰਾਈਟ ਵੇ ਵਾਪਸ ਕਰ ਦਿੱਤਾ ਜਾਂਦਾ ਤੇ ਜਾਂ ਫਿਰ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਡਿਟੈਂਸ਼ਨ ਸੈਂਟਰ ਦੇ ਅੰਦਰ ਰਹਿ ਕੇ ਆਪਦਾ ਕੇਸ ਲੜੋ ਤੇ ਜੇ ਤਾਂ ਤੁਹਾਡਾ ਕੇਸ ਪਾਸ ਹੁੰਦਾ ਤਾਂ ਤੁਹਾਨੂੰ ਇਜਾਜ਼ਤ ਮਿਲੂਗੀ, ਨਹੀਂ ਤਾਂ ਫਿਰ ਉੱਥੋਂ ਹੀ ਵਾਪਸ ਚਲੇ ਜਾਓਗੇ। ਤੇ ਜਿਹੜਾ ਵੀ ਕੋਈ ਮੇਰੇ ਵਰਗਾ ਜਾਂ ਤੁਹਾਡੇ ਵਰਗਾ ਟਰੱਕ ਡਰਾਈਵਰ ਹੈਗਾ ਉਹ ਕਿਰਪਾ ਕਰਕੇ ਆਪਦੀ ਜੇਬ ਦੇ ਵਿੱਚ ਆਪਦਾ ਸਿਟੀਜ਼ਨ ਦਾ ਕਾਰਡ, ਗ੍ਰੀਨ ਕਾਰਡ ਜਾਂ ਪ੍ਰੂਫ ਆਫ ਵਰਕ ਜੋ ਵੀ ਤੁਹਾਡੇ ਕੋਲ ਹੈਗਾ ਉਹ ਜ਼ਰੂਰ ਰੱਖੋ, ਕਿਉਂਕਿ ਹੁਣ ਬਹਾਨਾ ਹੀ ਚੱਲ ਰਿਹਾ ਵੀ ਜਿਹਦੇ ਕੋਲ ਹੈ ਨਹੀਂਗਾ ਉਹਨੂੰ ਚੱਕ ਲਓ, ਫਿਰ ਬਹੁਤ ਵੱਡੀਆਂ ਪ੍ਰੋਬਲਮਾਂ ਪੈਂਦੀਆਂ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਪੰਜਾਬ ਦੀਆਂ ਕੁਝ ਖਬਰਾਂ ਦੀ। 19 ਜੂਨ ਨੂੰ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ, ਕਿਸ ਤਰ੍ਹਾਂ ਦਾ ਉੱਥੇ ਮਾਹੌਲ, ਉਹਦੇ ਬਾਰੇ ਗੱਲਬਾਤ ਹੋਏਗੀ। ਸਾਕਾ ਨੀਲਾ ਤਾਰਾ ਦੀ ਸ਼ਤਾਬਦੀ ਮਨਾਈ ਗਈ ਹੈ ਅਕਾਲ ਤਖਤ ਸਾਹਿਬ ਵਿਖੇ, ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ, ਉਹਦੇ ਬਾਰੇ ਗੱਲਬਾਤ ਹੋਏਗੀ। ਔਰ ਉਸ ਤੋਂ ਬਾਅਦ ਅਮਰੀਕਾ ਦੀਆਂ ਖਬਰਾਂ ਤੇ ਗੱਲਬਾਤ ਕਰਾਂਗੇ। ਐਲਨ ਮਸਕ ਔਰ ਡੋਨਲਡ ਟਰੰਪ ਵਿਚਾਲੇ ਹੁਣ ਸ਼ਬਦੀ ਜੰਗ ਚੱਲ ਰਹੀ ਹੈ, ਉਹਦੇ ਬਾਰੇ ਗੱਲਬਾਤ ਹੋਏਗੀ। ਫਿਰ ਉਸ ਤੋਂ ਬਾਅਦ ਪਿਛਲੇ ਵੀਕ ਅਸੀਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ 3000 ਲੋਕਾਂ ਨੂੰ ਡਿਟੇਨ ਕੀਤਾ ਜਾਵੇ ਹਰ ਰੋਜ਼, ਟਰੰਪ ਹੋਣਾ ਦਾ ਕਹਿਣਾ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਉਹਦੇ ਬਾਰੇ ਗੱਲਬਾਤ ਹੋਏਗੀ। ਫਿਰ ਉਸ ਤੋਂ ਬਾਅਦ TPS status ਜਿਹੜਾ ਹੈ ਉਹ ਖਤਮ ਹੋ ਰਿਹਾ ਹੈ ਤੇ 5 ਲੱਖ ਲੋਕ ਹੋਰ ਡਿਪੋਰਟ ਹੋ ਸਕਦੇ ਨੇ, ਕੀ ਇਹ TPS status ਹੈ ਕਿ, ਇਹਦੇ ਬਾਰੇ ਗੱਲਬਾਤ ਹੋਏਗੀ। ਤੇ ਨਾਲ ਦੀ ਨਾਲ ਟਰੰਪ ਹੋਣਾ ਨੇ 12 ਦੇਸ਼ਾਂ ਤੇ ਟਰੈਵਲ ਬੈਨ ਲਾਤਾ ਹੈ, ਉਹਦੇ ਨਾਲ 7 ਹੋਰ ਕੰਟਰੀਆਂ ਨੇ ਜਿਨ੍ਹਾਂ ਤੇ ਪਾਰਸ਼ੀਅਲ ਬੈਨ ਲੱਗਿਆ ਹੈ, ਇਹਦੇ ਬਾਰੇ ਗੱਲਬਾਤ ਹੋਏਗੀ। ਤੇ ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਾਂਗੇ। ਵਿਚਾਰ ਚਰਚਾ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਗੱਲਬਾਤ ਕਰੀਏ ਨੀਟੇ ਵੀਰ, ਉੱਥੇ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪਤਾ ਹੈ ਵੀ ਉੱਥੇ ਜਿਹੜੇ MLA ਸੀਗੇ ਗੋਗੀ ਹੁਣੀ, ਉਹਨਾਂ ਦੀ ਮੌਤ ਹੋ ਗਈ ਸੀ, ਉਸ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ ਸੀ, ਉੱਥੇ ਹੁਣ ਜਿਮਨੀ ਚੋਣ ਹੋ ਰਹੀ ਹੈ। ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਉੱਥੇ? ਪਤਾ ਲੱਗਿਆ congress ਦੇ ਵਿੱਚ ਆਪਸ ਦੇ ਵਿੱਚ ਚੁੰਝ ਚਰਚਾ ਹੋ ਰਹੀ ਹੈ, ਉੱਥੇ ਆਪਸ ਦੇ ਵਿੱਚ ਲੜਾਈ ਹੋ ਰਹੀ ਹੈ congress ਦੇ ਲੀਡਰ ਜਿਹੜੇ ਆ, ਔਰ ਨਾਲ ਦੀ ਨਾਲ ਇਹ ਗਰਾਊਂਡ ਵੇਖੀ ਜਾ ਰਹੀ ਹੈ 2027 ਦੀਆਂ ਚੋਣਾਂ ਦੇ ਲਈ, ਕਿਉਂਕਿ ਹਜੇ 2027 ਦੀਆਂ ਚੋਣਾਂ ਜਿਹੜੀਆਂ ਦੂਰ ਹੈ, ਪਰ ਕਿਉਂ ਇਸ ਚੋਣ ਨੂੰ ਉਹਦਾ ਇੱਕ ਕੁਆਟਰ ਫਾਈਨਲ ਦੇ ਤੌਰ ਤੇ ਵਿੱਚ ਵੇਖਿਆ ਜਾ ਰਿਹਾ ਹੈ? ਸੋ ਓਵਰਆਲ ਲੁਧਿਆਣੇ ਦੀਆਂ ਚੋਣਾਂ ਦੀ ਕੀ ਸਥਿਤੀ ਹੈ ਇਸ ਟਾਈਮ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਜਿਵੇਂ ਤੁਸੀਂ ਦੱਸਿਆ ਵੀ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੀ ਅਚਾਨਕ ਮੌਤ ਹੋ ਗਈ ਸੀ, ਉਸ ਤੋਂ ਬਾਅਦ ਦੇ ਵਿੱਚ ਇਹ ਸੀਟ ਖਾਲੀ ਹੋ ਗਈ ਸੀ, ਜਿਹਦਾ ਕਰਕੇ ਜਿਮਨੀ ਚੋਣ ਆਈ ਆ। ਤੇ ਜਿਮਨੀ ਚੋਣ ਇੱਕ ਤਰ੍ਹਾਂ ਦੇ ਨਾਲ ਸਰਕਾਰ ਦੀ ਜਿਵੇਂ ਕਹਿੰਦਾ ਇਹ ਮੁੱਛ ਦਾ ਵਾਲ ਹੁੰਦਾ, ਕਿਉਂਕਿ ਸਰਕਾਰ ਦੇ ਵਿੱਚ ਤੁਹਾਡੀ ਆਪਣੀ ਮਸ਼ੀਨਰੀ ਹੁੰਦੀ ਆ, ਤੇ ਜੇ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਰਕਾਰ ਇਹ ਚੋਣ ਹਾਰ ਜਾਵੇ ਤਾਂ ਫਿਰ ਇੱਕ ਤਰ੍ਹਾਂ ਦੀ ਬਹੁਤ ਵੱਡੀ ਨਮੋਸ਼ੀ ਸਰਕਾਰ ਦੇ ਵਾਸਤੇ ਹੋ ਜਾਂਦੀ ਆ। ਤੇ ਜਿਹਦਾ ਕਰਕੇ ਭਗਵੰਤ ਮਾਨ ਹੋਰਾਂ ਨੇ ਵੀ ਰਾਜ ਸਭਾ ਦੇ ਮੈਂਬਰ ਆ ਜਿਹੜੇ ਸੰਜੀਵ ਅਰੋੜਾ, ਉਹਨਾਂ ਨੂੰ ਲਿਆਂਦਾ ਹੈਗਾ ਇੱਥੇ ਚੋਣ ਲੜਨ ਵਾਸਤੇ। ਤੇ ਦੂਸਰੇ ਪਾਸੇ ਮੁੱਖ ਮੁਕਾਬਲਾ ਤਾਂ ਬੇਸਿਕਲੀ ਆਪ ਤੇ congress ਵਿਚਾਲੇ ਦਿਸਦਾ ਨਜ਼ਰ ਆ ਰਿਹਾ ਹੈਗਾ, ਕਿਉਂਕਿ ਇੱਥੋਂ congress ਦੋ ਵਾਰੀ ਦੇ MLA ਜਿਹੜੇ ਆਸ਼ੂਤੋਸ਼ ਹੈਗੇ ਉਹਨਾਂ ਨੂੰ ਲੈ ਕੇ ਆਏ ਹੈਗੇ ਆ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਇੱਥੇ ਜਿਹੜਾ ਮੁਕਾਬਲਾ ਉਹ ਪੂਰਾ ਫਸਮਾ ਹੋਊਗਾ।
ਹੂੰ ਹੂੰ
ਤੇ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਤੁਸੀਂ ਵੇਖਦੇ ਹੋ ਵੀ ਹਰ ਕੋਈ ਉੱਥੇ ਆਪੋ ਆਪਣੇ ਜਿਹੜੇ ਢੰਗ ਤਰੀਕੇ ਆ ਉਹ ਵਰਤ ਰਿਹਾ ਇਸ ਚੋਣ ਨੂੰ ਜਿੱਤਣ ਵਾਸਤੇ। ਜਿਵੇਂ ਹੁਣ ਇਹ ਰਾਜ ਸਭਾ ਦੇ ਮੈਂਬਰਾਂ ਨੂੰ ਲੈ ਕੇ ਆਏ ਆ, ਕਿਤੇ ਨਾ ਕਿਤੇ ਕਈ ਲੋਕ ਤਾਂ ਇਹ ਵੀ ਕਹਿ ਰਹੇ ਆ ਵੀ ਰਾਜ ਸਭਾ ਦੇ ਮੈਂਬਰ ਨੂੰ ਇੱਥੋਂ ਲਿਆ ਕੇ ਉਦੋਂ ਪਿੱਛੋਂ ਜਿਹੜੀ ਰਾਜ ਸਭਾ ਦੀ ਸੀਟ ਖਾਲੀ ਹੋ ਜਾਊਗੀ ਉੱਥੇ ਫਿਰ kejriwal ਜਾਣਗੇ, ਕਿਉਂਕਿ kejriwal ਦੇ ਹੱਥ ਵੱਸ ਇਸ ਵੇਲੇ ਕੁਛ ਹੈ ਨੀਗਾ। ਤੇ ਦੂਸਰੇ ਪਾਸੇ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਆਸ਼ੂ ਹੈਗੇ ਆ ਉਹਨਾਂ ਦੇ ਉੱਤੇ ਵੀ ਭ੍ਰਿਸ਼ਟਾਚਾਰ ਦੇ ਮਾਮਲੇ ਪੂਰੇ ਸਰਗਰਮ ਸੀਗੇ।
ਹੂੰ
ਤੇ ਆ ਕੁਝ ਦਿਨ ਪਹਿਲਾਂ ਦੀ ਗੱਲ ਆ, ਜਿਹੜੇ ਵਿਜੀਲੈਂਸ ਦੇ SSP ਸੀ ਉਹਨਾਂ ਨੇ ਆਪਣੇ ਵੱਲੋਂ ਹੀ ਇੱਕ ਹੋਰ ਉਹਨਾਂ ਨੂੰ ਸੰਮਣ ਭੇਜ ਦਿੱਤੇ ਸੀਗੇ, ਜਿਹਦਾ ਕਰਕੇ ਪੰਜਾਬ ਸਰਕਾਰ ਵੀ ਬੁਖਲਾ ਗਈ ਸੀ ਵੀ ਅਸੀਂ ਤਾਂ ਕੋਈ ਇੱਦਾਂ ਦੀ ਗੱਲਬਾਤ ਕੀਤੀ ਨਹੀਂ ਤੇ ਵੀ ਇਹ ਕਿਉਂ ਭੇਜੇ ਗਏ।
ਹੂੰ
ਫਿਰ ਬਾਅਦ ਚ ਪਤਾ ਲੱਗਿਆ ਵੀ ਜਿਹੜੇ ਉਹ SSP ਸੀ ਉਹ ਆਸ਼ੂ ਦੇ ਕਾਫੀ ਕਰੀਬ ਸੀਗੇ ਤੇ ਉਹ ਇੱਕ ਤਰ੍ਹਾਂ ਦੀ ਮਾਈਲੇਜ ਲੈਣ ਵਾਸਤੇ ਉਹਨਾਂ ਨੇ ਇਹ ਸੰਮਣ ਭੇਜੇ ਸੀਗੇ, ਆਪਦੇ ਆਪ ਹੀ ਸੰਮਣ ਭਿਜਵਾਏ ਗਏ ਸੀਗੇ।
ਹੂੰ
ਸੋ ਦੋਹਾਂ ਪਾਸਿਆਂ ਤੋਂ ਜਿਵੇਂ ਕਹਿ ਲਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਇਸ ਟਾਈਮ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜੀ ਸੀਟ ਆ ਉਹ ਨਿਕਲ ਜਾਵੇ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਦਾ ਇੱਕ ਤਰ੍ਹਾਂ ਦਾ ਵਕਾਰੀ ਸਵਾਲ ਬਣਿਆ ਹੋਇਆ।
ਹੂੰ
ਦੂਸਰੇ ਪਾਸੇ 2027 ਦੇ ਵਿੱਚ congress ਪੰਜਾਬ ਦੇ ਵਿੱਚ ਆਪਦੀ ਸਰਕਾਰ ਵੇਖ ਰਹੀ ਆ ਤੇ ਉਹਨਾਂ ਨੂੰ ਇਹ ਆ ਵੀ ਜੇ ਅਸੀਂ ਇਹ ਲੁਧਿਆਣੇ ਦੀ ਸੀਟ ਦੀ ਬਾਜੀ ਮਾਰ ਜਾਂਦੇ ਆ ਤਾਂ 2027 ਦਾ ਜਿਹੜਾ ਰਾਹ ਉਹ ਸਾਡੇ ਵਾਸਤੇ ਕਿਤੇ ਨਾ ਕਿਤੇ ਪੱਧਰਾ ਹੋ ਜਾਊਗਾ। ਸੋ ਇਹ ਹੁਣ ਜਿਵੇਂ ਕਹਿ ਲਾ ਵੀ ਮੇਰਾ ਖਿਆਲ 23 ਜੂਨ ਤੱਕ ਨਤੀਜੇ ਆ ਜਾਣਗੇ ਤੇ ਉਦੋਂ ਤੱਕ ਫਿਰ ਪਤਾ ਲੱਗੂਗਾ ਵੀ ਕਿਹੜਾ ਬਾਜੀ ਮਾਰਦਾ ਤੇ ਕਿਹੜਾ 2027 ਦੇ ਰਾਹ ਵੱਲ ਨੂੰ ਸਿੱਧਾ ਹੁੰਦਾ।
ਬਿਲਕੁਲ, ਤੁਸੀਂ ਜਿਵੇਂ ਦੱਸਿਆ ਵੀ ਮੁੱਖ ਮੁਕਾਬਲਾ ਜਿਹੜਾ ਉਹ aamadmiparty ਔਰ congress ਦੇ ਵਿਚਾਲੇ ਆ, ਪਰ ਬਾਕੀ ਪਾਰਟੀਆਂ ਦਾ ਕੀ ਮਾਹੌਲ ਹੈ, ਉਹਨਾਂ ਦੇ ਕਿਹੜੇ-ਕਿਹੜੇ ਕੈਂਡੀਡੇਟ ਮੈਦਾਨ ਦੇ ਵਿੱਚ ਹੈ? ਤੇ ਨਾਲ ਹੀ ਇਹ ਦੱਸਿਓ ਵੀ ਲੋਕਾਂ ਦਾ ਰੁਝਾਨ ਕਿੱਧਰ ਨੂੰ ਆ, ਕੀ ਉਹ ਭਗਵੰਤ ਮਾਨ ਹੋਣਾ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਜਾਪਦੇ ਆ? ਕੀ ਲੱਗਦਾ ਵੀ ਜਿਹੜਾ ਉਹਨਾਂ ਨੇ ਜੰਗ ਨਸ਼ਿਆਂ ਵਿਰੁੱਧ ਇਸ ਤਰ੍ਹਾਂ ਦੇ ਹੁਣ ਮੁੱਦੇ ਲਿਆਂਦੇ ਆ, ਜਾਂ ਦਿੱਲੀ ਦੇ ਵਿੱਚ ਚੋਣ ਹਾਰਨ ਤੋਂ ਬਾਅਦ ਸਰਗਰਮ ਹੋਣ ਦੇ ਕਾਰਨ ਲੋਕਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਹੈ ਸਥਿਤੀ ਇਸ ਟਾਈਮ?
ਦੇਖੋ, ਇਹਨਾਂ ਨੇ ਭਾਜਪਾ ਵੱਲੋਂ ਇੱਕ ਕੋਈ ਗੁਪਤਾ ਉਹਨੂੰ ਖੜਾ ਕੀਤਾ ਗਿਆ ਤੇ ਜਿਹਦੇ ਬਾਰੇ ਇੱਕ ਰਾਜਾ ਵੜਿੰਗ ਨੇ ਪਿਛਲੇ ਦਿਨੀ ਬਿਆਨ ਵੀ ਦਿੱਤਾ ਸੀ, ਜਿਹਦਾ ਕਰਕੇ ਉਹ ਕਾਫੀ ਰੌਲਾ ਰੱਪਾ ਵੀ ਪੈਂਦਾ ਰਿਹਾ ਹੈਗਾ।
ਹੂੰ ਹੂੰ
ਸੋ akalidal ਵੱਲੋਂ ਵੀ ਇੱਕ ਉਮੀਦਵਾਰ, ਮੈਨੂੰ ਨਾਮ ਵਿਸਰ ਗਿਆ ਉਹਨਾਂ ਦਾ, ਉਹ ਮੈਦਾਨ ਦੇ ਵਿੱਚ ਖੜੇ ਕੀਤੇ ਹੋਏ ਆ।
ਹੂੰ
ਪਰ ਮੇਰਾ ਖਿਆਲ ਆ ਵੀ ਉਹਨਾਂ ਨੂੰ ਕੋਈ ਐਡੀ ਜ਼ਿਆਦੇ akalidal ਤਾਂ ਮੈਨੂੰ ਲੱਗਦਾ ਮੁਕਾਬਲੇ ਦੇ ਵਿੱਚ ਵੀ ਹੈ ਨੀਗਾ, ਸ਼ਾਇਦ ਹੋ ਸਕਦਾ ਕੋਈ ਜ਼ਮਾਨਤ ਵਗੈਰਾ ਇਹਨਾਂ ਜ਼ਬਤ ਹੋ ਜਾਵੇ, ਤੇ ਭਾਜਪਾ ਹੋ ਸਕਦਾ ਥੋੜ੍ਹੀਆਂ ਕੜੀਆਂ ਵੋਟਾਂ ਉੱਥੋਂ ਲੈ ਜਾਵੇ ਕਿਉਂਕਿ ਸ਼ਹਿਰੀ ਵੋਟ ਆ, ਤੇ ਜਿਹਦਾ ਕਰਕੇ ਭਾਜਪਾ ਨੂੰ ਵੀ ਆਸ ਉਮੀਦ ਤਾਂ ਹੈਗੀ ਆ, ਪਰ ਮੈਨੂੰ ਲੱਗਦਾ ਜਿੱਤਣ ਦੇ ਮਾਹੌਲ ਦੇ ਵਿੱਚ ਭਾਜਪਾ ਹੈ ਨਹੀਂ ਗੀ।
ਹੂੰ ਹੂੰ
ਮੁੱਖ ਮੁਕਾਬਲਾ ਜਿਹੜਾ ਉਹ congress ਦਾ ਤੇ ਆਪ ਦਾ ਹੀ ਹੋ ਰਿਹਾ ਹੈਗਾ।
ਜਿਹੜੇ ਲੋਕ ਆ ਨਾ, ਉਹ ਵੀ ਮੈਨੂੰ ਲੱਗਦਾ ਵੀ ਇਸ ਟਾਈਮ aamadmiparty ਦੇ ਕੰਮਾਂ ਕਾਰਾਂ ਤੋਂ ਵੀ ਕੋਈ ਬਹੁਤੇ ਖੁਸ਼ ਨਜ਼ਰ ਨਹੀਂ ਆ ਰਹੇ, ਕਿਉਂਕਿ ਜਿਹੜਾ ਖਜ਼ਾਨਾ ਉਹਨੂੰ ਇੱਕ ਤਰ੍ਹਾਂ ਦੇ ਨਾਲ ਜਿਹੜਾ ਇਹਨਾਂ ਨੇ ਖੋਰਾ ਲਾਇਆ, ਕਹਿੰਦੇ ਹੁਣ ਤਾਂ ਇਹਨਾਂ ਨੂੰ ਕਰਜ਼ਾ ਵੀ ਨਹੀਂ ਹੋਰ ਮਿਲਣਾ ਬੈਂਕ ਵੱਲੋਂ, ਕਿਉਂਕਿ ਇਹਨਾਂ ਨੇ ਆਲਰੇਡੀ ਲਿਮਟ ਆਪਦੀ ਜਿਹੜੀ ਆ ਉਹ ਪੂਰੀ ਕਰ ਲਈ ਆ।
ਹੂੰ ਹੂੰ
ਕਿਉਂਕਿ ਜੇ ਤੁਹਾਡੇ ਖਜ਼ਾਨੇ 'ਚ ਕੋਈ ਪੈਸਾ ਨਹੀਂ ਹੋਊਗਾ ਫਿਰ ਤੁਸੀਂ ਵਿਕਾਸ ਦੇ ਕੰਮ ਨਹੀਂ ਕਰ ਸਕਦੇ। ਬੇਸਿਕਲੀ ਜੇ ਆਪਾਂ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਕੋਈ ਏਡਾ ਵਿਕਾਸ ਦਾ ਕੰਮ ਭਗਵੰਤ ਮਾਨ ਦੇ ਰਾਜ ਦੇ ਵਿੱਚ ਹੋਇਆ ਵੀ ਹੈ ਨਹੀਂਗਾ। ਸਿਰਫ ਕਿ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਇਹ ਰੌਲਾ ਰੱਪਾ ਪਾਇਆ ਜਾ ਰਿਹਾ ਵੀ ਇੰਨੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਇੰਨੇ ਲੋਕਾਂ ਨੂੰ ਅਸੀਂ ਜਿਵੇਂ ਕਹਿ ਲਓ ਵੀ ਟਿਊਸ਼ਨਾਂ ਦੇ ਕੇ IPS IAS ਦੇ ਐਗਜ਼ਾਮ ਰੈਡੀ ਕਰਵਾਏ ਹੈਗੇ ਆ, ਪਰ ਉਹਨਾਂ ਦੀ ਜਿਹੜੀ ਜ਼ਮੀਨੀ ਹਕੀਕਤ ਆ ਉਹ ਇਸ ਚੀਜ਼ ਤੋਂ ਕੋਹਾਂ ਦੂਰ ਆ। ਨਾਲ ਦੀ ਨਾਲ ਜਿਹੜੇ ਮੁਹੱਲਾ ਕਲੀਨਿਕ ਵਗੈਰਾ ਇਹਨਾਂ ਨੇ ਚਲਾਏ ਸੀਗੇ, ਉਹਨਾਂ ਦਾ ਵੀ ਕੋਈ ਖਾਸ ਰੋਲ ਨਜ਼ਰ ਨਹੀਂ ਆਇਆ, ਕਿਉਂਕਿ ਉਹ ਪੁਰਾਣੀਆਂ ਜਿਹੜੀਆਂ ਡਿਸਪੈਂਸਰੀਆਂ ਵਗੈਰਾ ਸੀ ਉਹਨਾਂ ਦੇ ਉੱਤੇ ਰੰਗ ਰੋਗਨ ਕਰਕੇ ਜਿਵੇਂ ਕਹਿ ਲਾ ਵੀ ਭਗਵੰਤ ਮਾਨ ਦੀ ਫੋਟੋ ਲਾ ਕੇ ਲਿਖ ਦਿੱਤਾ ਗਿਆ ਮੁਹੱਲਾ ਕਲੀਨਿਕ, ਉੱਥੋਂ ਨਾ ਕਿਸੇ ਨੂੰ ਕੋਈ ਦਵਾਈ ਮਿਲਦੀ ਆ, ਨਾ ਕੁਛ ਉੱਥੇ ਕੋਈ ਗੱਲ ਨਾ ਕੋਈ ਬਾਤ।
ਹੂੰ
ਤੇ ਤੁਸੀਂ ਆਪ ਹੀ ਵੇਖ ਲਓ ਵੀ ਪੰਜਾਬ ਦੇ ਵਿੱਚ ਜਿਵੇਂ ਚੰਨੀ ਨੂੰ ਨਹੀਂ ਸੁਖਬੀਰ ਬਾਦਲ ਨੇ ਕਿਹਾ ਸੀ ਵੀ ਤੁਸੀਂ ਕੈਪਟਨ ਸਰਕਾਰ ਦੇ 5 ਕੰਮ ਗਿਣਾ ਦਿਓ ਜਿਹੜੇ ਇਹਨਾਂ ਨੇ ਕੀਤੇ ਆ, ਤੇ ਉਹ ਸਿਰਫ ਸੜਕਾਂ ਤੇ ਪੱਚ ਲਾਉਣ ਤੋਂ ਬਿਨਾਂ ਕੁਛ ਗਿਣਾ ਨਹੀਂ ਸੀ ਸਕੇ।
ਹੂੰ
ਤੇ ਉਹੀ ਹਾਲ ਮੈਨੂੰ ਲੱਗਦਾ ਵੀ ਭਗਵੰਤ ਮਾਨ ਸਰਕਾਰ ਦਾ, ਜਿਹੜਾ ਇਹ ਕਹਿੰਦੇ ਸੀ ਰੇਤ ਬਜਰੀ ਅਸੀਂ ਸਸਤੀ ਕਰ ਦੇਣੀ ਆ, ਅਸੀਂ ਜਿਹੜੇ ਸ਼ਰਾਬ ਦੇ ਠੇਕੇ ਆ ਉਹ ਅੰਡਰ ਗਵਰਨਮੈਂਟ ਕਰ ਦੇਣੇ ਹੈਗੇ ਆ, ਉਹ ਕੁਛ ਵੀ ਨਹੀਂ ਹੋਇਆ। ਜਿਹਦਾ ਕਰਕੇ ਜਿਵੇਂ ਕਹਿ ਲਓ ਵੀ ਲੋਕ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਵਿਦਿਆਰਥੀ ਹੋਣ, ਚਾਹੇ ਉਹ ਬੇਰੁਜ਼ਗਾਰ ਲੋਕ ਹੋਣ, ਹਰ ਕੋਈ ਉੱਥੇ ਮੁਜ਼ਾਹਰੇ ਕਰੀ ਜਾ ਰਿਹਾ ਹੈਗਾ। ਸੋ ਇਹ ਕਾਫੀ ਜਿਵੇਂ ਕਹਿ ਲਓ ਵੀ ਟਫ ਟਾਈਮ ਹੋਊਗਾ aamadmiparty ਵਾਸਤੇ। ਸੋ ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਲੁਧਿਆਣੇ ਦੇ ਲੋਕ ਕਿੰਨਾ ਕੁ ਸਾਥ ਦਿੰਦੇ ਆ ਜਾਂ ਵੀ ਉਹ congress ਵੱਲ ਨੂੰ ਜਾਂਦੇ ਆ। ਜੇ congress ਚੰਗੀ ਫਸਵੀਂ ਟੱਕਰ ਵੀ ਦੇਗੀ ਤਾਂ ਵੀ ਮੈਨੂੰ ਲੱਗਦਾ ਵੀ ਇਹ ਕੋਈ aamadmiparty ਦੀ ਕੋਈ ਬਹੁਤੀ ਵੱਡੀ ਪ੍ਰਾਪਤੀ ਨਹੀਂ ਹੋਣੀ, ਕਿਉਂਕਿ ਇਹ ਫਿਰ ਉਹ 2027 ਦੇ ਮੈਚ ਦੇ ਨੇੜਲਾ ਉਦੋਂ ਪਹਿਲਾਂ ਜਿਹੜਾ ਕੁਆਟਰ ਫਾਈਨਲ ਹੁੰਦਾ ਹੈਗਾ ਉਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਵੀ ਕਿਤੇ ਨਾ ਕਿਤੇ aamadmiparty ਦਾ ਗ੍ਰਾਫ ਕਿੱਧਰ ਨੂੰ ਜਾ ਰਿਹਾ। ਤੇ ਲੋਕ ਇਸ ਗੱਲ ਤੋਂ ਵੀ ਕਾਫੀ ਨਾਰਾਜ਼ ਆ ਵੀ ਜਿਹੜਾ ਭਗਵੰਤ ਮਾਨ ਕਿਤੇ ਨਾ ਕਿਸੇ ਸਮੇਂ ਸੁਖਦੇਵ ਸਿੰਘ ਢੀਂਡਸੇ ਦੀ ਪਤੀਲਿਆਂ ਤੇ ਲੱਗੀ ਹੋਈ ਫੋਟੋ ਦੇ ਮਜ਼ਾਕ ਉਡਾਉਂਦਾ ਹੁੰਦਾ ਸੀ, ਵੀ ਅੱਜ ਉਹ ਹਰ ਥਾਂ ਤੇ ਆਪਣੀ ਫੋਟੋ ਲਾ ਰਿਹਾ। ਕੋਈ ਐਸਾ ਥੰਮਲਾ ਨਹੀਂ ਪੰਜਾਬ ਦਾ ਜਿੱਥੇ ਭਗਵੰਤ ਮਾਨ ਦੀ ਤੇ kejriwal ਦੀ ਫੋਟੋ ਨਾ ਲੱਗੀ ਹੋਵੇ, ਕੋਈ ਐਸਾ ਬ੍ਰਿਜ ਦਾ ਨਹੀਂ ਹੈਗਾ ਥੰਮਲਾ ਜਾਂ ਉਹਦੀ ਕੰਧ ਜਿੱਥੇ ਇਹਨਾਂ ਦੀ ਫੋਟੋ ਨਾ ਹੋਵੇ, ਥਾਂ ਥਾਂ ਹੋਰਡਿੰਗ ਲੱਗੇ ਹੋਏ ਆ। ਵੀ ਜੇ ਜਿਵੇਂ ਕਹਿੰਦੇ ਤੁਹਾਡੇ ਕੰਮ ਬੋਲਣੇ ਚਾਹੀਦੇ ਆ, ਨਾ ਕਿ ਬੋਰਡਾਂ ਦੇ ਉੱਤੇ ਲਾ ਕੇ ਤੁਸੀਂ ਆਪਦੇ ਕੰਮ ਬੁਲਾਓ। ਸੋ ਕਿਤੇ ਨਾ ਕਿਤੇ ਨਿਰਾਸ਼ਤਾ ਤਾਂ ਜ਼ਰੂਰ ਪਾਈ ਜਾ ਰਹੀ ਹੈਗੀ ਆ।
ਬਿਲਕੁਲ ਬਿਲਕੁਲ, ਲੋਕਾਂ ਕੋਲ ਵੀ ਕੋਈ ਬਦਲ ਨਹੀਂ ਹੁੰਦਾ। ਇੱਕ ਪਾਰਟੀ ਤੋਂ ਨਾਰਾਜ਼ ਹੁੰਦੇ ਦੂਜੇ ਲਈ ਚਲੇ ਜਾਂਦੇ ਆ, ਫਿਰ ਦੂਜੇ ਤੋਂ ਨਾਰਾਜ਼ ਹੁੰਦੇ ਫਿਰ ਪਹਿਲੇ ਲਈ ਆ ਜਾਂਦੇ ਆ। ਤਿੰਨ ਚਾਰ ਪਾਰਟੀਆਂ ਉਹਦੇ ਵਿੱਚ ਘੁੰਮਣਾ ਪੈਂਦਾ, ਲੋਕਾਂ ਦੀ ਇਹ ਮਜਬੂਰੀ ਬਣੀ ਆ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਆ। ਨੀਟੇ ਵੀਰ, ਸਾਕਾ ਨੀਲਾ ਤਾਰਾ ਦੀ ਵਰ੍ਹੇਗੰਢ ਮਨਾਈ ਗਈ ਆ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ, ਔਰ ਉੱਥੇ ਮਾਹੌਲ ਬੜਾ ਤਣਾਅਪੂਰਨ ਬਣ ਗਿਆ ਸੀਗਾ, ਕਿਉਂਕਿ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਹਰਨਾਮ ਸਿੰਘ ਧੁੰਮਾ ਜੀ ਆ, ਉਹਨਾਂ ਨੇ ਕਿਹਾ ਸੀਗਾ ਵੀ ਮੈਂ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਜਿਹੜੇ ਬਣਾਏ ਹੋਏ ਆ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਉੱਥੋਂ ਬੋਲ ਨਹੀਂ ਸਕਣਗੇ, ਆਪਣਾ ਸੰਦੇਸ਼ ਨਹੀਂ ਦੇ ਸਕਣਗੇ, ਕਿਉਂਕਿ ਅਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਨਹੀਂ। ਪਰ ਨਾਲ ਐਡਵੋਕੇਟ ਧਾਮੀ ਹੋਣਾਂ ਨੇ ਵੀ ਆਪਣਾ ਉੱਥੇ ਰੋਲ ਨਿਭਾਇਆ ਹੈ ਔਰ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਆਪਣਾ ਜਿਹੜਾ ਸੰਦੇਸ਼ ਸੀ ਉਹ ਅਰਦਾਸ ਦੇ ਵਿੱਚ ਹੀ ਆਪਣਾ ਸੰਦੇਸ਼ ਜਿਹੜਾ ਉਹ ਸੰਗਤ ਤੱਕ ਪਹੁੰਚਾਤਾ ਹੈ। ਉੱਥੇ ਕੋਈ ਇਸ ਤਰ੍ਹਾਂ ਦੀ ਸਥਿਤੀ ਨਹੀਂ ਬਣੀ ਜਿਹੜੀ ਬਣਨ ਦੇ ਆਸਾਰ ਬਣਦੇ ਜਾ ਰਹੇ ਸੀ, ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ ਸੀ। ਤੁਸੀਂ ਕਿਵੇਂ ਵੇਖਦੇ ਹੋ ਇਸ ਪ੍ਰੋਗਰਾਮ ਨੂੰ ਜਿਹੜਾ ਹੁਣ ਅਕਾਲ ਤਖਤ ਸਾਹਿਬ ਦੇ ਵਿੱਚ ਹੋਇਆ ਹੈ, ਵੀ ਇੱਕ ਜਥੇਦਾਰ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਬਣਾਏ ਹੋਏ ਨੇ, ਉਹਨਾਂ ਨੂੰ ਕਈ ਤਰ੍ਹਾਂ ਪ੍ਰਵਾਨ ਨਹੀਂ ਕਰ ਰਹੀਆਂ?
ਦੇਖੋ, 41 ਸਾਲ ਹੋ ਗਏ ਸਾਕਾ ਨੀਲਾ ਤਾਰਾ ਹੋਏ ਨੂੰ ਬਾਈ ਜੀ, ਤੇ ਜਿਹੜੇ ਸਿੱਖ ਸੰਗਤ ਆ ਜਾਂ ਸਿੱਖ ਸਮਾਜ ਆ, ਉਹਨਾਂ ਦੇ ਦਿਲਾਂ ਦੇ ਉੱਤੇ ਜਿਹੜਾ ਉਹ ਸਕਾਰ ਜਿਵੇਂ ਕਹਿ ਲਾ ਵੀ ਵਾਹਿਆ ਗਿਆ, ਉਹ ਉਵੇਂ ਦਾ ਉਵੇਂ ਹੀ ਪਿਆ। ਜੇ ਆਪਾਂ 84 ਨੂੰ ਭੁੱਲ ਜਾਓ ਜਾਂ ਇਹਨੂੰ ਚੇਤਿਆਂ ਦੇ ਵਿੱਚੋਂ ਵਿਸਾਰ ਦਿਓ, ਇਹ ਤਾਂ ਨਾ ਭੁੱਲਣਯੋਗ ਜਿਹੜੀ ਘਟਨਾ ਵਾਪਰੀ ਸੀਗੀ, ਜਿਹਦੀ ਜਿਵੇਂ ਕਹਿ ਲਾ ਵੀ ਹੁਣ ਹਰ ਕੋਈ ਨਿੰਦਾ ਕਰ ਰਿਹਾ ਵੀ ਇਦਾਂ ਦਾ ਫੌਜੀ ਹਮਲਾ ਉੱਥੇ ਨਹੀਂ ਹੋਣਾ ਚਾਹੀਦਾ ਸੀ, ਜਿਹਦੇ ਵਿੱਚ ਲੱਖਾਂ ਦੇ, ਆਈ ਮੀਨ ਸੈਂਕੜਿਆਂ ਦੇ ਹਿਸਾਬ ਨਾਲ ਜਿਹੜੇ ਨਿਰਦੋਸ਼ ਲੋਕ ਆ ਉਹ ਮਾਰੇ ਗਏ ਸੀਗੇ। ਤੇ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਹਰੇਕ ਸਾਲ ਸਾਕਾ ਨੀਲਾ ਤਾਰਾ ਦੀ ਵਰ੍ਹੇਗੰਢ ਮਨਾਈ ਜਾਂਦੀ ਆ, ਤੇ ਜਿਹੜੇ ਉੱਥੇ ਲੜਦੇ ਲੜਦੇ ਜਿਵੇਂ ਕਹਿ ਲਓ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ। ਤੇ ਇਸ ਵਾਰ ਜਿਵੇਂ ਕਹਿ ਲਓ ਵੀ ਇੱਕ ਅਨੋਖਾ ਜਿਵੇਂ ਕਹਿ ਲਓ ਵੀ ਉੱਥੇ ਕੰਮ ਦੇਖਣ ਨੂੰ ਮਿਲਿਆ ਵੀ ਹਰੇਕ ਸਾਲ ਉੱਥੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉਹ ਉਹਨਾਂ ਪਰਿਵਾਰਾਂ ਦਾ ਸਨਮਾਨ ਕਰਦੇ ਆ, ਉਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਪੀਚ ਵੀ ਕਰਦੇ ਹੈਗੇ ਆ। ਪਰ ਐਤਕੀ ਤੁਹਾਨੂੰ ਪਤਾ ਵੀ ਸੁਖਬੀਰ ਬਾਦਲ ਦੇ ਰੇੜਕੇ ਦਾ ਕਰਕੇ ਉਹਨਾਂ ਨੇ ਆਪਦੀ ਮਰਜ਼ੀ ਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਲਾਇਆ, ਜਿਹਨੂੰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਲਾ ਲਓ ਤੁਸੀਂ, ਸਿੱਖ ਸਮਾਜ ਲਾ ਲਓ, ਪ੍ਰਵਾਨ ਕਰਦੇ ਕਿਤੇ ਨਜ਼ਰ ਨਹੀਂ ਆ ਰਹੇ। ਉਹ ਇੱਕ ਤਰ੍ਹਾਂ ਦੇ ਨਾਲ ਜਥੇਦਾਰ akalidal ਦੇ ਤਾਂ ਹੋ ਸਕਦੇ ਆ, ਪਰ ਸਿੱਖ ਕੌਮ ਦੀ ਨੁਮਾਇੰਦਗੀ ਮੇਰਾ ਖਿਆਲ ਉਹਨਾਂ ਨੂੰ ਨਹੀਂ ਮਿਲਦੀ ਨਜ਼ਰ ਆ ਰਹੀ, ਜਿਹਦਾ ਕਰਕੇ ਜਿਹੜਾ ਬਾਬਾ ਧੂਮਾ ਹੈਗਾ ਉਹਨੇ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਸੀ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਫਸੀਲ ਤੋਂ ਬੋਲਣ ਨਹੀਂ ਦੇਣਾ ਤੇ ਨਾ ਹੀ ਅਸੀਂ ਇਹਨਾਂ ਤੋਂ ਸਨਮਾਨ ਵਗੈਰਾ ਲੈਣੇ ਹੈਗੇ ਆ। ਤੇ ਜਿਹਦਾ ਕਰਕੇ ਚਲੋ ਕੁਲਦੀਪ ਸਿੰਘ ਗੜਗੱਜ ਨੇ ਸਿਆਣਪ ਵਰਤੀ ਤੇ ਉਹਨਾਂ ਨੇ ਉੱਥੋਂ ਕੋਈ ਸੰਦੇਸ਼ ਵਗੈਰਾ ਨਹੀਂ ਦਿੱਤਾ, ਪਰ ਉਹਨਾਂ ਨੇ ਜਿਹੜੀ ਅਰਦਾਸ ਕੀਤੀ ਆ ਉਹਦੇ ਵਿੱਚ ਹੀ ਉਹਨਾਂ ਨੇ ਜਿਹੜੇ ਆਪਣੇ ਸਾਰੇ ਸੰਦੇਸ਼ ਸੀਗੇ ਉਹ ਦੇ ਦਿੱਤੇ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਜਿਹੜਾ ਸਿੱਖਾਂ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਮਲੇ ਹੋ ਰਹੇ ਆ, ਸਿੱਖੀ ਦਾ ਘਾਣ ਹੋ ਰਿਹਾ, ਉਹ ਤੋਂ ਸਾਨੂੰ ਸੁਚੇਤ ਹੋਣਾ ਚਾਹੀਦਾ। ਤੇ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਜਿਵੇਂ ਕਹਿ ਲਿਆ ਵੀ ਜਿੰਨੀਆਂ ਵੀ ਉਹਨਾਂ ਦੇ ਦਿਲ ਦੇ ਵਿੱਚ ਗੱਲਾਂ ਬਾਤਾਂ ਸੀਗੀਆਂ ਉਹ ਆਪਣੀ ਅਰਦਾਸ ਦੇ ਵਿੱਚ ਹੀ ਕਹਿ ਦਿੱਤੀਆਂ। ਮੈਂ ਸਮਝਦਾ ਵੀ ਇੱਕ ਸਿਆਣਪ ਭਰਿਆ ਕਦਮ ਸੀ, ਨਹੀਂ ਤਾਂ ਇਦਾਂ ਦੇ ਇਤਿਹਾਸਕ ਮੌਕੇ ਦੇ ਉੱਤੇ ਜੇ ਉੱਥੇ ਕੋਈ ਖੂਨ ਖਰਾਬਾ ਜਾਂ ਕੋਈ ਲੜਾਈ ਝਗੜੇ ਵਾਲੀ ਗੱਲ ਹੋ ਜਾਂਦੀ ਤਾਂ ਫੇਰ ਪੂਰੇ ਸਿੱਖੀ ਸਮਾਜ ਦਾ ਜਿਹੜਾ ਸਿਰ ਆ ਉਹ ਸ਼ਰਮ ਨਾਲ ਝੁਕਣਾ ਸੀ।
ਸੋ ਆਪਾਂ ਹੁਣ ਅਮਰੀਕਾ ਦੇ ਵਿੱਚ ਆਈਏ, ਇੱਥੋਂ ਦੀਆਂ ਖਬਰਾਂ ਤੇ ਗੱਲਬਾਤ ਕਰੀਏ।
ਟਰੰਪ ਔਰ ਐਲਨ ਮਸਕ ਦੋਨਾਂ ਨੇ ਰਲ ਕੇ ਬਹੁਤ ਕੰਮ ਕੀਤੇ ਆ ਪਿਛਲੇ ਸਮੇਂ ਦੇ ਵਿੱਚ ਵੇਖੀਏ, ਔਰ ਐਲਨ ਮਸਕ ਦਾ ਤਾਂ ਇਹ ਕਹਿਣਾ ਵੀ ਟਰੰਪ ਹੁਣਾਂ ਨੂੰ ਵੋਟਾਂ ਦੇ ਜਿਤਾਉਣ ਦੇ ਵਿੱਚ ਉਹਦਾ ਬਹੁਤ ਵੱਡਾ ਰੋਲ ਹੈ। ਪਰ ਹੁਣ ਗੁਰਦਾਸ ਮਾਨ ਹੁਣਾਂ ਦਾ ਉਹ ਗੀਤ ਦੇ ਬੋਲ ਮੈਨੂੰ ਯਾਦ ਆਉਂਦੇ ਨੇ, ਟੁੱਟ ਗਈ ਤੜਕ ਕਰਕੇ, ਹਨਾ, ਲਾਈਕ ਬੇਕਦਰਾਂ ਨਾਲ ਯਾਰੀ ਟੁੱਟ ਗਈ ਤੜਕ ਕਰਕੇ। ਹੁਣ ਇੱਕ ਦੂਜੇ ਨੂੰ ਭੰਡੀ ਜਾਂਦੇ ਦੋਨੇ ਜਾਣੇ। ਕੀ ਲੱਗਦਾ ਤੁਹਾਨੂੰ ਇੱਥੇ ਕਿਉਂ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ? ਟਰੰਪ ਹੁਣ ਕਹਿ ਰਿਹਾ ਵੀ ਜਿਹੜੀ ਉਹਨਾਂ ਨੇ ਮੈਨੂੰ ਲਾਲ ਗੱਡੀ ਦਿੱਤੀ ਸੀਗੀ ਟੈਸਲਾ, ਉਹ ਵੀ ਸੇਲ ਕਰ ਦਿਓ। ਜਿੰਨੇ ਟੈਸਲਾ ਦੀਆਂ ਗੱਡੀਆਂ ਤੇ ਜਾਂ ਈਵੀ ਜਿਹੜੀਆਂ ਗੱਡੀਆਂ ਇਲੈਕਟ੍ਰਿਕ ਆ, ਉਹਨਾਂ ਤੇ ਇੱਕ ਰਿਬੇਟ ਮਿਲਦੀ ਹੁੰਦੀ ਸੀ ਜਦੋਂ ਵੀ ਤੁਸੀਂ ਬਾਏ ਕਰਦੇ ਤਾਂ ਕਿ ਪੋਲਿਊਸ਼ਨ ਨਾ ਹੋਵੇ, ਉਹ ਵੀ ਰਿਬੇਟ ਕਹਿੰਦੇ ਬੰਦ ਕਰ ਦੇਣੀ ਹੈ। ਕਿਉਂਕਿ ਪਿਛਲੇ ਵੀਕ, ਮੇਰੇ ਖਿਆਲ 2 ਹਫ਼ਤੇ ਪਹਿਲਾਂ ਆਪਾਂ ਵੀ ਡਿਸਕਸ ਕੀਤਾ ਸੀਗਾ, ਇੱਕ ਬਿੱਲ ਲੈ ਕੇ ਆ ਰਹੇ ਨੇ ਟਰੰਪ ਹੁਣੀ, ਜਿਹੜਾ ਬਿਊਟੀਫੁਲ ਬਿੱਲ ਮੇਰੇ ਖਿਆਲ, ਜਿਹਦੇ ਵਿੱਚ ਉਹ ਸਾਰਿਆਂ ਦੀ ਉਹ ਮੈਡੀਕੇਟ ਵਗੈਰਾ ਬੰਦ ਹੋ ਜਾਣਾ ਹੈ, ਬਜ਼ੁਰਗਾਂ ਨੂੰ ਜਿਹੜੇ ਪੈਸੇ ਮਿਲਦੇ ਉਹ ਬੰਦ ਹੋ ਜਾਣੇ, ਬਹੁਤ ਸਾਰਾ ਜਿਹੜਾ ਬੋਝ ਹੈ ਸਰਕਾਰ ਤੇ ਪਊਗਾ ਫਿਰ, ਜਿਹਦੇ ਕਰਕੇ ਐਲਨ ਮਸਕ ਹੋਣੀ ਆ ਜਿਹੜੇ ਉਹ ਕਿਨਾਰਾ ਕੀਤਾ ਉਹਨਾਂ ਨੇ ਟਰੰਪ ਹੋਣਾ ਤੋਂ। ਸੋ ਓਵਰਆਲ ਕਿਵੇਂ ਬਿਆਨ ਕਰਦੇ ਹੋ ਇਹ ਜਿਹੜੀ ਹੁਣ ਇਹਨਾਂ ਦੋਨਾਂ ਦੇ ਵਿੱਚ ਜਿਹੜੀ ਹੈ ਸ਼ਬਦਿਕ ਜੰਗ ਹੋ ਰਹੀ ਹੈ? ਉਧਰੋਂ ਐਲਨ ਮਸਕ ਹੋਣੀ ਬੋਲ ਰਹੇ ਆ, ਬਿਆਨ ਦੇ ਰਹੇ ਆ, ਇਧਰੋਂ ਟਰੰਪ ਹੋਣੀ ਉਹਨਾਂ ਦੇ ਵਿਰੋਧ ਦੇ ਵਿੱਚ ਬਿਆਨ ਦੇ ਰਹੇ ਆ।
ਦੇਖੋ, ਜਦੋਂ ਨਾ ਇਹ ਐਲਨ ਮਸਕ ਤੇ ਟਰੰਪ ਦੀ ਜੋੜੀ ਬਣੀ ਆ, ਉਦੋਂ ਹੀ ਨਾ ਵੱਡੇ ਜਿਹੜੇ ਇੰਗਲਿਸ਼ ਚੈਨਲਾਂ ਦੇ ਪੱਤਰਕਾਰ ਸੀਗੇ ਜਾਂ ਇੱਥੋਂ ਦੇ ਥਿੰਕ ਟੈਂਕ ਸੀ, ਉਹਨਾਂ ਨੇ ਉਸ ਟਾਈਮ ਤੋਂ ਕਹਿਣਾ ਸ਼ੁਰੂ ਕਰ ਦਿੱਤਾ ਸੀ ਵੀ ਇਹਨਾਂ ਦੀ ਜਿਹੜੀ ਦੋਸਤੀ ਹੈ ਇਹ ਬਹੁਤਾ ਚਿਰ ਚੱਲਣੀ ਨਹੀਂ, ਕਿਉਂਕਿ ਜਿਹੜੇ ਐਲਨ ਮਸਕ ਆ ਉਹ ਵੀ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਆ ਤੇ ਦੂਜੇ ਪਾਸੇ ਟਰੰਪ ਵੀ ਕਹਿੰਦੇ ਮੈਂ ਕਿਹੜਾ ਕਿਸੇ ਤੋਂ ਘੱਟ ਆ, ਜਿਹਦਾ ਕਰਕੇ ਇਹ ਹੈ ਵੀ ਜਿੱਦੀ ਸੁਭਾਅ ਦੇ ਆ। ਤੇ ਉਹ ਗੱਲ ਬਿਲਕੁਲ ਸੱਚੀ ਹੋਈ ਤੇ ਆ ਇਲੈਕਸ਼ਨ ਤੋਂ ਸਮਝ ਲਾ ਵੀ ਮੈਨੂੰ ਲੱਗਦਾ ਵੀ 100 125 ਦਿਨ ਦੇ ਵਿੱਚ ਵਿੱਚ ਹੀ ਇਹਨਾਂ ਦਾ ਤੁੜ ਵਿਛੋੜਾ ਹੋ ਗਿਆ। ਜਿਸ ਦਿਨ ਟਰੰਪ ਵਾਈਟ ਹਾਊਸ ਦੇ ਵਿੱਚ ਆਏ ਸੀ, ਉਸ ਦਿਨ ਗੋਲਡਨ ਚਾਬੀ ਵਾਈਟ ਹਾਊਸ ਦੀ ਪ੍ਰੈਜ਼ੀਡੈਂਟ ਟਰੰਪ ਨੇ ਇਹਨੂੰ ਫੜਾਈ ਸੀਗੀ, ਤੇ ਹੁਣ ਉਹ ਚਾਬੀ ਵਾਪਸ ਲੈਣਗੇ ਕਿ ਕੀ ਕਰਨਗੇ? ਤੇ ਨਾਲ ਦੀ ਨਾਲ ਜਦੋਂ ਹੁਣ ਇਹ ਇਦਾਂ ਦੀ ਗੱਲਬਾਤ ਹੋਈ ਆ ਤੇ ਜਿਹੜਾ ਟਰੰਪ ਦਾ ਟੈਸਲਾ ਦਾ ਜਗਾੜਮੈਂਟ ਹੈਗਾ, ਉਹਦੇ ਸ਼ੇਅਰਾਂ ਨੂੰ ਬੜਾ ਵੱਡਾ ਝਟਕਾ ਲੱਗਿਆ ਤੇ ਮੇਰਾ ਖਿਆਲ ਇੱਕ ਦਿਨ ਦੇ ਵਿੱਚ ਵਿੱਚ ਹੀ ਕਰੋੜਾਂ ਰੁਪਈਆਂ ਦਾ, ਡਾਲਰਾਂ ਦਾ ਜਿਹੜਾ ਨੁਕਸਾਨ ਆ ਉਹ ਐਲਨ ਮਸਕ ਨੂੰ ਹੋਇਆ ਹੈਗਾ। ਸੋ ਇਹਨਾਂ ਨੂੰ ਡੋਜ ਦੇ ਮੁਖੀ ਬਣਾਇਆ ਗਿਆ ਸੀਗਾ ਬਿਨਾਂ ਕਿਸੇ ਸਿਲੈਕਸ਼ਨ ਦੇ, ਚੋਣ ਦੇ, ਕਿਉਂਕਿ ਨਾ ਤਾਂ ਇਹ ਕੋਈ ਚੋਣ ਜਿੱਤੇ ਸੀ, ਨਾ ਹੀ ਇਹਨਾਂ ਕੋਲੇ ਕੋਈ ਸਰਕਾਰੀ ਅਹੁਦਾ ਸੀ। ਉਦੋਂ ਤੋਂ ਹੀ ਸੈਨੇਟਰ ਤੇ ਕਾਂਗਰਸਮੈਨ ਇਸ ਚੀਜ਼ ਦਾ ਵਿਰੋਧ ਕਰਦੇ ਆ ਰਹੇ ਸੀਗੇ ਵੀ ਜਿਹੜੇ ਟਰੰਪ ਆ ਵੀ ਉਹਨਾਂ ਨੂੰ ਸਾਡੇ ਸਿਰ ਤੇ ਲਿਆ ਕੇ ਬਿਠਾ ਦਿੱਤਾ ਗਿਆ, ਵੀ ਉਹਨਾਂ ਦੀ ਕੀ ਚੋਣ ਪ੍ਰਕਿਰਿਆ, ਉਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਲਿਆ ਕੇ ਸਾਡੇ ਸਿਰਾਂ ਤੇ ਬਿਠਾਇਆ ਗਿਆ। ਫਿਰ ਤੁਹਾਨੂੰ ਪਤਾ ਵੱਡੇ ਵੱਡੇ ਜਿਹੜੇ ਡਿਪਾਰਟਮੈਂਟ ਸੀ, ਉਹ ਚਾਹੇ ਵੈਟਰਨ ਅਫੇਅਰ ਦਾ ਹੋਵੇ, ਚਾਹੇ ਉਹ ਟੈਕਸ ਡਿਪਾਰਟਮੈਂਟ ਦਾ ਹੋਵੇ, ਚਾਹੇ ਸੋਸ਼ਲ ਸਿਕਿਉਰਿਟੀ ਦਾ ਹੋਵੇ, ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਦਾ ਹੋਵੇ, ਉਹਨਾਂ ਸਾਰਿਆਂ ਦੇ ਉੱਤੇ ਛਾਪੇ ਮਾਰੇ ਗਏ ਕਈ ਥਾਵਾਂ ਦੇ ਉੱਤੇ।
ਉਸ ਡਿਪਾਰਟਮੈਂਟ ਦੇ ਲੋਕਾਂ ਨੇ ਐਲਨ ਮਸਕ ਉਹਨਾਂ ਦਾ ਵਿਰੋਧ ਵੀ ਕੀਤਾ ਵੀ ਤੁਸੀਂ ਸਾਡੇ ਇਸ ਤਰ੍ਹਾਂ ਆ ਕੇ ਪੇਪਰ ਵਰਕ ਨਹੀਂ ਚੈੱਕ ਕਰ ਸਕਦੇ। ਤੇ ਉਸ ਤੋਂ ਪਿੱਛੋਂ ਜਿਹੜੇ ਟਰੰਪ ਹੋਰ ਸੀਗੇ, ਇਹਨਾਂ ਦੀਆਂ ਆਪਸ ਵਿੱਚ ਜਿਹੜੀਆਂ ਦੂਰੀਆਂ ਸੀ ਉਹ ਥੋੜ੍ਹੀਆਂ ਥੋੜ੍ਹੀਆਂ ਤਾਂ ਨਜ਼ਰ ਆਉਂਦੀਆਂ ਸੀਗੀਆਂ ਵੀ ਵੱਧ ਰਹੀਆਂ ਹੈਗੀਆਂ।
ਹੂੰ
ਪਰ ਆ ਜਿਹੜਾ ਤੁਸੀਂ ਗੱਲ ਕੀਤੀ ਹੈ ਬਿਗ ਬਿਊਟੀਫੁਲ ਬਿੱਲ, ਜਦੋਂ ਇਹ congress ਦੇ ਵਿੱਚੋਂ ਪਾਸ ਹੋਇਆ ਤਾਂ ਉਹਦਾ ਖੁੱਲ੍ਹ ਕੇ ਐਲਨ ਮਸਕ ਨੇ ਵਿਰੋਧ ਕੀਤਾ।
ਹੂੰ
ਉਹ ਕਹਿੰਦਾ ਵੀ ਇਹ ਜਿਹੜਾ ਬਿੱਲ ਹੈਗਾ ਵੀ ਇਹ ਅਮਰੀਕਾ ਦੇ ਲੋਕਾਂ ਵਾਸਤੇ ਘਾਤਕ ਆ ਤੇ ਜਿਹਦਾ ਕਰਕੇ ਜਿਹੜੇ ਤਾਂ ਵੱਡੇ ਲੋਕ ਆ ਉਹਨਾਂ ਨੂੰ ਇਹਦਾ ਫਾਇਦਾ ਹੋਊਗਾ, ਪਰ ਜਿੰਨੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਮੈਡੀਕੇਅਰ ਦੇ ਉੱਤੇ ਹੈਗੇ ਆ ਤੇ ਉਹਨਾਂ ਨੂੰ ਇਹਦਾ ਬਹੁਤ ਵੱਡਾ ਨੁਕਸਾਨ ਹੋਊਗਾ, ਕਿਉਂਕਿ ਉਹਨਾਂ ਦੀ ਹੈਲਥ ਕੇਅਰ ਦਾ ਫਿਰ ਕੀ ਬਣੂਗਾ।
ਹੂੰ
ਤੇ ਨਾਲ ਦੀ ਨਾਲ ਜਿਹੜੀਆਂ ਫੂਡ ਸਟੈਂਪਾਂ ਵਗੈਰਾ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਸੀ ਉਹ ਇਹਦੇ ਤਹਿਤ ਬੰਦ ਹੋਣੀਆਂ ਸੀਗੀਆਂ। ਤੇ ਉਸ ਬਿੱਲ ਦਾ ਵਿਰੋਧ ਕਰਨ ਤੋਂ ਪਿੱਛੋਂ ਫਿਰ ਟਰੰਪ ਵੀ ਸਿੱਧੇ ਹੋ ਗਏ। ਉਹ ਕਹਿੰਦੇ ਮੈਂ ਤਾਂ ਵੀ ਇਹਨੂੰ ਬਹੁਤ ਮਾਣ ਸਤਿਕਾਰ ਦਿੱਤਾ ਸੀਗਾ, ਪਰ ਇਹ ਤੋਂ ਹਜਮ ਨਹੀਂ ਹੋਇਆ ਤੇ ਵੀ ਹੁਣ ਮੈਂ ਇਹਦੇ ਨਾਲ ਹੋਰ ਕੰਮ ਨਹੀਂ ਕਰ ਸਕਦਾ, ਤੇ ਮੈਂ ਜਿਹੜਾ ਟੈਸਲਾ ਦੀਆਂ ਗੱਡੀਆਂ ਹੈਗੀਆਂ ਤੇ ਵੀ ਉਹਨਾਂ ਦੇ ਉੱਤੇ ਜੋ ਵੀ ਕੋਈ ਸਬਸਿਡੀ ਵਗੈਰਾ ਚੱਲ ਰਹੀ ਸੀ ਮੈਂ ਉਹ ਵੀ ਬੰਦ ਕਰੂੰਗਾ, ਤੇ ਜਿਹੜੀ ਮੈਨੂੰ ਲਾਲ ਰੰਗ ਦੀ ਕਾਰ ਦਿੱਤੀ ਸੀ ਇਹਨੇ ਗਿਫਟ ਦੇ ਤੌਰ ਤੇ ਮੈਂ ਉਹ ਵੀ ਵਾਪਸ ਕਰੂੰਗਾ।
ਹੂੰ
ਤੇ ਕਿਤੇ ਨਾ ਕਿਤੇ ਲੋਕ ਇਹ ਵੀ ਕਹਿ ਰਹੇ ਆ ਵੀ ਜਦੋਂ ਟਰੰਪ ਨੇ ਬਣਦੇ ਨਹੀਂ ਇਹ ਐਲਾਨ ਕਰ ਦਿੱਤਾ ਸੀਗਾ ਵੀ ਅਮਰੀਕਾ ਦੇ ਵਿੱਚ ਇਲੈਕਟ੍ਰਿਕ ਕਾਰਾਂ ਦਾ ਬੋਲਬਾਲਾ ਨਹੀਂ ਹੋਊਗਾ ਤੇ ਜਿਹੜੀਆਂ ਡੀਜ਼ਲ ਵਾਲੀਆਂ ਗੱਡੀਆਂ ਉਹ ਬੰਦ ਨਹੀਂ ਹੋਣਗੀਆਂ ਤੇ ਸਾਰਿਆਂ ਨੂੰ ਆਪਣੀ ਮਰਜ਼ੀ ਦੇ ਮੁਤਾਬਕ ਕਾਰਾਂ ਲੈਣ ਦਾ ਹੱਕ ਆ। ਉਦੋਂ ਤੋਂ ਹੀ ਕਹਿੰਦੇ ਇਹਨਾਂ ਦੀਆਂ ਦੂਰੀਆਂ ਕਿਸੇ ਹੱਦ ਤੱਕ ਵਧਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤੇ ਹੁਣ ਤਾਂ ਤੁਹਾਨੂੰ ਪਤਾ ਖੁੱਲ੍ਹ ਕੇ ਐਲਨ ਮਸਕ ਨੇ, ਜਿਵੇਂ ਤੁਸੀਂ ਦੱਸਿਆ, ਇਹ ਵੀ ਕਹਿਤਾ ਵੀ ਚੋਣ ਵੀ ਮੈਂ ਜਿਤਾਈ ਹੈ ਇਹਨਾਂ ਨੂੰ, ਜੇ ਮੈਂ ਨਾ ਇਹਨਾਂ ਦੀ ਹੈਲਪ ਕਰਦਾ ਪੈਸਿਆਂ ਦੇ ਨਾਲ ਜਾਂ ਸਟੇਜਾਂ ਦੇ ਉੱਤੇ ਜਾ ਜਾ ਕੇ ਤਾਂ ਇਹ ਚੋਣ ਵੀ ਨਹੀਂ ਜਿੱਤ ਸਕਦੇ ਸੀ।
ਹੂੰ ਹੂੰ।
ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹਦੇ ਵਿੱਚ ਥੋੜ੍ਹੀ ਘਣੀ ਸੱਚਾਈ ਵੀ ਹੈਗੀ ਆ, ਕਿਉਂਕਿ ਬਹੁਤ ਵੱਡੀ ਰਕਮ ਐਲਨ ਮਸਕ ਨੇ ਇਹਦੀ ਚੋਣ ਦੇ ਵਿੱਚ ਖਰਚੀ ਸੀਗੀ ਤੇ ਮੈਨੂੰ ਲੱਗਦਾ ਨਹੀਂ ਵੀ ਹੁਣ ਛੇਤੀ ਕਿਤੇ ਇਹ ਨੇੜੇ ਆਉਣਗੇ। ਰਿਪਬਲਿਕਨ ਪਾਰਟੀ ਦੇ ਜਿਹੜੇ ਵੱਡੇ ਲੀਡਰ ਆ ਹੁਣ ਉਹ ਕੋਸ਼ਿਸ਼ ਕਰ ਰਹੇ ਆ ਵੀ ਜਿਹੜੀ ਇਹਨਾਂ ਦੀ ਸ਼ਬਦੀ ਜੰਗ ਆ ਉਹਨੂੰ ਥੋੜ੍ਹੀ ਘਣੀ ਠੰਡੀ ਕੀਤੀ ਜਾਵੇ।
ਬਿਲਕੁਲ ਬਿਲਕੁਲ, ਜਦੋਂ ਲੱਗੀਆਂ ਦਾ ਹਿਸਾਬ ਨਹੀਂ ਫਿਰ ਟੁੱਟੀਆਂ ਦਾ ਵੀ ਹਿਸਾਬ ਨਹੀਂ ਹੋਣਾ ਚਾਹੀਦਾ, ਹਨਾ। ਯਾਰੀ ਲੱਗੀ ਤੋਂ ਲਵਾ ਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਪੱਟ ਲਈ, ਹਨਾ। ਐਂ ਨਹੀਂ ਹੋਣਾ ਚਾਹੀਦਾ। ਜਦੋਂ ਫਿਰ ਲੱਗੀ ਸੀ ਯਾਰੀ ਤੇ ਉਦੋਂ ਜੇ ਕਿਸੇ ਨੇ ਕੋਈ ਪੈਸਾ ਲਾਇਆ ਜਾਂ ਕਿਸੇ ਨੇ ਕਿਸੇ ਦੀ ਹੈਲਪ ਕੀਤੀ ਤਾਂ ਉਹਨੂੰ ਹੁਣ ਗਿਣਾਉਣਾ ਨਹੀਂ ਚਾਹੀਦਾ, ਹਨਾ।
ਬਿਲਕੁਲ
ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ।
ਬਿਲਕੁਲ।
ਜਿਵੇਂ ਆਪਾਂ ਪਿਛਲੇ ਵੀਕ ਗੱਲ ਕੀਤੀ ਸੀ ਵੀ ਟਰੰਪ ਉਹਨਾਂ ਨੇ ਕਿਹਾ ਵੀ ਜਿਹੜੀ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਡਿਟੇਨ ਕਰ ਰਹੇ ਹੋ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤੌਰ ਦੇ ਵਿੱਚ ਅਮਰੀਕਾ ਦੇ ਵਿੱਚ ਐਂਟਰ ਹੋਏ ਆ, ਇੱਥੇ ਰਹਿ ਰਹੇ ਆ, ਉਹਨਾਂ ਦੀ ਗਿਣਤੀ ਘੱਟ ਹੈ, ਉਹਦੇ ਵਿੱਚ ਤੇਜ਼ੀ ਲਿਆਓ। ਇਹ ਕਿਹਾ ਸੀ ਵੀ 3000 ਬੰਦਾ ਹਰ ਰੋਜ਼ ਦਾ ਡਿਟੇਨ ਕਰੋ, ਫਿਰ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਸੋ ਪਤਾ ਲੱਗਿਆ ਵੀ ਪਿਛਲੇ ਇੱਕ ਹਫ਼ਤੇ ਦੇ ਵਿੱਚ ਇਹ ਕਾਰਵਾਈ ਕਾਫੀ ਤੇਜ਼ ਹੋ ਗਈ ਆ। ਜਿੰਨੇ ਵੀ ਲੋਕ ਆਪਣੀ ਇਮੀਗ੍ਰੇਸ਼ਨ ਦੇ ਜੱਜ ਮੂਹਰੇ ਪੇਸ਼ ਹੁੰਦੇ ਸੀ ਡੇਟ ਤੇ, ਤੇ ਫਿਰ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਵੀ ਹਰੇਕ ਸੈਂਟਰ ਦੇ ਬਾਹਰ ਆਈਸ ਵਾਲੇ ਖੜੇ ਆ, ਜਦੋਂ ਬਾਹਰ ਨਿਕਲਦੇ ਉਹਨਾਂ ਨੂੰ ਡਿਟੇਨ ਕਰ ਲੈਂਦੇ ਆ ਤਾਂ ਕਿ ਉਹ ਗਿਣਤੀ ਜਿਹੜੀ 3000 ਦੇ ਨੇੜੇ ਜਾਵੇ। ਇਹ ਵੀ ਪਤਾ ਲੱਗਿਆ ਪਿਛਲੇ ਇੱਕ ਦਿਨ 2200 ਬੰਦਾ ਡਿਟੇਨ ਕੀਤਾ ਗਿਆ ਹੈ, ਜਿਹੜਾ ਕਿ ਹੁਣ ਤੱਕ ਰੈਕੋਰਡ ਹੈ। ਸੋ ਕੀ ਲੱਗਦਾ ਤੁਹਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਤੇਜ਼ੀ ਆਏਗੀ ਜਿਹੜੇ ਜਿਹੜੇ ਬੰਦੇ ਇਲੀਗਲ ਤੌਰ ਤੇ ਰਹਿ ਰਹੇ ਆ ਉਹਨਾਂ ਨੂੰ ਡਿਟੇਨ ਕਰਨ ਦੇ ਵਿੱਚ?
ਦੇਖੋ, ਟਰੰਪ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਜਿਹੜੀਆਂ ਮੈਂ ਗੱਲਾਂ ਬਾਤਾਂ ਮੂੰਹ ਦੇ ਵਿੱਚੋਂ ਕੱਢੀਆਂ ਸੀ ਮੈਂ ਉਹਨਾਂ ਦੇ ਉੱਤੇ ਖਰਾ ਉਤਰਾਂ।
ਜਿਵੇਂ ਮੈਂ ਕਿਹਾ ਸੀਗਾ ਵੀ 2 ਮਿਲੀਅਨ ਬੰਦਾ ਮੈਂ ਡਿਪੋਰਟ ਕਰੂੰਗਾ, ਉਹਨੂੰ ਮੈਂ ਛੇਤੀ ਤੋਂ ਛੇਤੀ ਡਿਪੋਰਟ ਕਰਾਂ, ਪਰ ਉਹ ਕਿਤੇ ਨਾ ਕਿਤੇ ਉਹ ਟੀਚੇ ਤੋਂ ਨਾ ਦੂਰ ਹੁੰਦੇ ਜਾ ਰਹੇ ਆ, ਕਿਉਂਕਿ ਆਈਸ ਵਾਲੇ ਵੀ ਹੱਥ ਖੜੇ ਕਰ ਰਹੇ ਆ ਵੀ ਇੰਨੇ ਬੰਦੇ ਹੁਣ ਅਸੀਂ ਕਿੱਥੋਂ ਗ੍ਰਿਫਤਾਰ ਕਰੀਏ, ਨਾ ਹੀ ਸਾਡੇ ਕੋਲੇ ਮੈਨ ਪਾਵਰ ਆ ਇੰਨੀ ਤੇ ਨਾ ਹੀ ਜਿਵੇਂ ਕਹਿੰਦੇ ਸਾਡੇ ਕੋਲੇ ਉਸ ਤਰੀਕੇ ਦੇ ਸੋਰਸ ਆ ਵੀ ਅਸੀਂ ਐਂ ਥੋੜੀ ਵੀ ਹਰੇਕ ਪ੍ਰਵਾਸੀ ਨੂੰ ਅਸੀਂ ਫੜ ਫੜ ਕੇ ਅੰਦਰ ਕਰੀ ਚੱਲੀਏ, ਕੋਈ ਉਹਦੀ ਗਰਾਊਂਡ ਤਾਂ ਹੋਣੀ ਚਾਹੀਦੀ ਹੈ ਫੜਨ ਵਾਸਤੇ। ਤੇ ਜਿਹਦਾ ਕਰਕੇ ਹੁਣ ਇਹਨਾਂ ਨੇ ਆਈਸ ਦਾ ਮੁਖੀ ਵੀ ਚੇਂਜ ਕੀਤਾ ਤੇ ਹੁਣ ਜਿਹੜੇ ਆਪਣੇ ਕਸਟਮ ਵਾਲੇ ਹੁੰਦੇ ਹੈਗੇ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਵੀ ਤੁਸੀਂ ਆਈਸ ਦਾ ਤੇ ਬਾਰਡਰ ਪੈਟਰੋਲ ਦਾ ਸਾਥ ਦਿਓ, ਜਿੱਥੇ ਕਿਤੇ ਵੀ ਉਹਨਾਂ ਨੂੰ ਐਕਸਟਰਾ ਹੈਂਡ ਦੀ ਲੋੜ ਪੈਂਦੀ ਹੈ, ਉਹਨਾਂ ਦੇ ਨਾਲ ਜਾ ਕੇ ਤੁਸੀਂ ਛਾਪੇਮਾਰੀ ਵੀ ਕਰੋ, ਗ੍ਰਿਫਤਾਰੀਆਂ ਵੀ ਕਰੋ। ਜਿਹਦੇ ਤਹਿਤ ਹੁਣ ਜਿਹੜੇ ਲੋਕ ਇਮੀਗ੍ਰੇਸ਼ਨ ਕੋਰਟਾਂ ਦੇ ਵਿੱਚ ਜਾਂ ਰੈਗੂਲਰ ਕੋਰਟਾਂ ਦੇ ਵਿੱਚ ਪੇਸ਼ੀ ਭੁਗਤਣ ਜਾਂਦੇ ਆ, ਕਿਸੇ ਨੂੰ ਡਰੰਕ ਡਰਾਈਵਿੰਗ ਮਿਲਦੀ ਆ, ਕਿਸੇ ਦੇ ਉੱਤੇ ਮਿਸਡੀਮੀਨਰ ਲੱਗਦਾ, ਕਿਸੇ ਦੇ ਫੈਲਨੀ ਲੱਗਦੀ ਆ, ਤੇ ਉਹ ਬੰਦਾ ਜਿਵੇਂ ਕਹਿ ਲਾ ਵੀ ਚਿੱਟਾ ਨਹੀਂ ਹੈਗਾ ਤਾਂ ਭੂਰੇ ਰੰਗ ਦਾ ਕਿਸੇ ਬਾਹਰਲੇ ਦੇਸ਼ ਤੋਂ ਆਇਆ ਹੋਇਆ, ਚਾਹੇ ਉਹ ਗ੍ਰੀਨ ਕਾਰਡ ਹੋਲਡਰ ਆ, ਤੇ ਉਹਨਾਂ ਨੂੰ ਵੀ ਫੜ ਕੇ ਗ੍ਰਿਫਤਾਰ ਕੀਤਾ ਜਾਵੇ ਤੇ ਵੱਧ ਤੋਂ ਵੱਧ ਗਿਣਤੀ ਇਹ ਵਧਾਈ ਜਾਵੇ। ਨਾਲ ਦੀ ਨਾਲ ਜਿਹੜੀਆਂ ਇਮੀਗ੍ਰੇਸ਼ਨ ਕੋਰਟਾਂ, ਉੱਥੇ ਵੀ ਆਈਸ ਤੇ ਜਿਹੜੇ ਬਾਰਡਰ ਪੈਟਰੋਲ ਵਾਲੇ ਆ ਉਹ ਮੌਜੂਦ ਰਹਿੰਦੇ ਆ। ਜਦੋਂ ਕਿਸੇ ਬੰਦੇ ਦਾ ਜਿਹੜਾ ਕੇਸ ਆ ਉਹ ਡਿਸਮਿਸ ਹੁੰਦਾ ਤਾਂ ਉਹਨੂੰ ਨਾਲ ਦੀ ਨਾਲ ਗ੍ਰਿਫਤਾਰ ਕਰ ਲਿਆ ਜਾਂਦਾ, ਤੇ ਜਾਂ ਜਿਹੜੇ 2 ਸਾਲ ਵਾਲੇ ਲੋਕ ਹੈਗੇ ਆ ਜਿਨ੍ਹਾਂ ਦੇ ਬਿਆਨ ਵਗੈਰਾ ਨਹੀਂ ਹੋਏ, ਉਹਨਾਂ ਨੂੰ ਵੀ ਉੱਥੇ ਕੜੀ ਲਾ ਕੇ ਨਾਲ ਲਿਜਾਇਆ ਜਾਂਦਾ ਹੈਗਾ। ਤੇ ਅੱਜ ਕੱਲ੍ਹ ਬੜਾ ਸਖਤ ਕੰਮ ਹੋਇਆ ਵਾ, ਜੇ ਕੋਈ ਬਾਰਡਰ ਤੋਂ ਜਿਵੇਂ ਕੈਨੇਡਾ ਤੋਂ ਆ ਰਿਹਾ ਗ੍ਰਿਫਤਾਰ ਹੁੰਦਾ ਜਾਂ ਕੋਈ ਦੂਸਰੇ ਬਾਰਡਰ ਤੋਂ ਵੀ ਹਜੇ ਕੋਈ ਟਾਮਾ ਟੱਲਾ ਲੰਘਦਾ ਗ੍ਰਿਫਤਾਰ ਹੁੰਦਾ, ਤਾਂ ਉਹਨਾਂ ਨੂੰ ਬੌਂਡ ਬੂੰਡ ਕੋਈ ਨਹੀਂ ਮਿਲਦਾ। ਉਹਨਾਂ ਨੂੰ ਫੜ ਕੇ ਜਾਂ ਤਾਂ ਰਾਈਟ ਵੇ ਵਾਪਸ ਕਰ ਦਿੱਤਾ ਜਾਂਦਾ ਤੇ ਜਾਂ ਫਿਰ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਡਿਟੈਂਸ਼ਨ ਸੈਂਟਰ ਦੇ ਅੰਦਰ ਰਹਿ ਕੇ ਆਪਦਾ ਕੇਸ ਲੜੋ, ਤੇ ਜੇ ਤਾਂ ਤੁਹਾਡਾ ਕੇਸ ਪਾਸ ਹੁੰਦਾ ਤਾਂ ਤੁਹਾਨੂੰ ਇਜਾਜ਼ਤ ਮਿਲੂਗੀ, ਨਹੀਂ ਤਾਂ ਫਿਰ ਉੱਥੋਂ ਹੀ ਵਾਪਸ ਚਲੇ ਜਾਓਗੇ। ਤੇ ਜਿਹਦਾ ਕਰਕੇ ਇਹਨਾਂ ਨੇ ਵੱਖੋ ਵੱਖ ਆਪਰੇਸ਼ਨ ਫਲੋਰੀਡਾ ਦੇ ਵਿੱਚ, ਨਿਊਯਾਰਕ ਦੇ ਵਿੱਚ ਜਾਂ ਜਿਵੇਂ ਕਿ ਕਲਰਾਡੋ ਵਰਗੀਆਂ ਸਟੇਟਾਂ ਦੇ ਵਿੱਚ ਚਲਾਏ ਜਾ ਰਹੇ ਆ, ਤੇ ਜਿਹਦੇ ਤਹਿਤ ਜਿਹੜੇ ਗੈਰ ਕਾਨੂੰਨੀ ਲੋਕ ਹੈਗੇ ਆ ਉਹਨਾਂ ਨੂੰ ਧੜਾ ਧੜ ਫੜ ਕੇ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੇ ਪਰ ਜਿਹੜਾ ਟੀਚਾ ਇਹਨਾਂ ਨੇ 3000 ਬੰਦੇ ਦਾ ਦਿੱਤਾ ਹੈਗਾ, ਉਹ ਕਾਫੀ ਮੁਸ਼ਕਲ ਦੇ ਨਾਲ ਮੈਨੂੰ ਲੱਗਦਾ ਵੀ ਨੇੜੇ ਤੇੜੇ ਪਹੁੰਚੂਗਾ। ਤੇ ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਪੂਰਾ ਜ਼ੋਰ ਲਾ ਕੇ ਵੀ 2200 ਬੰਦੇ ਤੋਂ ਵੱਧ ਨਹੀਂ ਇਹਨਾਂ ਤੋਂ ਫੜ ਹੋਇਆ, ਤੇ ਕਿਉਂਕਿ ਇੰਨੇ ਬੰਦੇ ਫੜਨੇ ਵੀ ਔਖੇ ਹੋ ਜਾਂਦੇ ਆ ਬਾਈ ਜੀ, ਜਿਹਦਾ ਕਰਕੇ ਜਿਹੜੀ ਆਈਸ ਆ ਜਾਂ ਬਾਰਡਰ ਪੈਟਰੋਲ ਵਾਲੇ ਆ, ਉਹਨਾਂ ਦੇ ਉੱਤੇ ਕਾਫੀ ਦਬਾਅ ਪ੍ਰੈਸ਼ਰ ਹੈਗਾ। ਸੋ ਜਿਹਦਾ ਕਰਕੇ ਗਲਤ ਮਲਤ ਬੰਦੇ ਵੀ ਅਰੈਸਟ ਹੋ ਰਹੇ ਹੈਗੇ ਆ, ਤੇ ਕਾਫੀ ਵਾਰੀ ਮੁਸ਼ਕਲਾਂ ਦਾ ਸਾਹਮਣਾ ਆਮ ਬੰਦੇ ਨੂੰ ਵੀ ਇਹਦੇ ਵਿੱਚ ਕਰਨਾ ਪੈ ਜਾਂਦਾ। ਤੇ ਜਿਹੜਾ ਵੀ ਕੋਈ ਮੇਰੇ ਵਰਗਾ ਜਾਂ ਤੁਹਾਡੇ ਵਰਗਾ ਟਰੱਕ ਡਰਾਈਵਰ ਹੈਗਾ, ਉਹ ਕਿਰਪਾ ਕਰਕੇ ਆਪਦੀ ਜੇਬ ਦੇ ਵਿੱਚ ਆਪਦਾ ਸਿਟੀਜ਼ਨ ਦਾ ਕਾਰਡ, ਗ੍ਰੀਨ ਕਾਰਡ ਜਾਂ ਪ੍ਰੂਫ ਆਫ ਵਰਕ ਜੋ ਵੀ ਤੁਹਾਡੇ ਕੋਲ ਹੈਗਾ ਉਹ ਜ਼ਰੂਰ ਰੱਖੋ, ਕਿਉਂਕਿ ਹੁਣ ਬਹਾਨਾ ਹੀ ਚੱਲ ਰਿਹਾ ਵੀ ਜਿਹਦੇ ਕੋਲ ਹੈ ਨਹੀਂਗਾ ਉਹਨੂੰ ਚੱਕ ਲਓ, ਫਿਰ ਬਹੁਤ ਵੱਡੀਆਂ ਪ੍ਰੋਬਲਮਾਂ ਪੈਂਦੀਆਂ।
ਬਿਲਕੁਲ ਬਿਲਕੁਲ। ਸੋ ਆਪਣੇ ਪ੍ਰੋਗਰਾਮ ਦਾ ਸਮਾਂ ਵੀ ਘੱਟ ਰਹਿ ਗਿਆ, ਦੋ ਖਬਰਾਂ ਆਪਣੇ ਕੋਲੇ ਹੋਰ ਹੈ। TPS ਮੇਰੇ ਖਿਆਲ ਟੈਂਪਰੇਰੀ ਪਰਮਾਨੈਂਟ ਸਟੇਟਸ ਆ, ਹਨਾ, ਉਹਨੂੰ ਹੁਣ ਰੱਦ ਕੀਤਾ ਜਾ ਰਿਹਾ, ਖਤਮ ਕੀਤਾ ਜਾ ਰਿਹਾ। ਪਤਾ ਲੱਗਿਆ ਵੀ 5 ਲੱਖ ਬੰਦਾ ਜਿਹੜਾ ਉਹਦੇ ਘੇਰੇ ਦੇ ਵਿੱਚ ਆ ਸਕਦਾ ਜਿਨ੍ਹਾਂ ਕੋਲ ਇੱਥੇ TPS ਆ, ਫਿਰ ਉਹ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡਿਪੋਰਟ ਹੋਏਗਾ, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ ਨੇਪਾਲ ਕਮਿਊਨਿਟੀ ਦੇ ਲੋਕਾਂ ਦੀ ਵੀ ਹੈ। ਪਤਾ ਲੱਗਿਆ ਇਹ TPS status ਕੀ ਹੈ ਤੇ ਕਿਉਂ ਇਹ ਖਤਮ ਕੀਤਾ ਜਾ ਰਿਹਾ?
ਇਹ TPS status Biden ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਤੇ ਟੈਂਪਰੇਰੀ ਪਰਮਾਨੈਂਟ ਜਿਵੇਂ ਕਹਿ ਲਾ ਵੀ ਜਿਹੜਾ ਇਹਨਾਂ ਦਾ ਜੁਗਾੜਮੈਂਟ ਸੀਗਾ, ਤੇ ਇਹ ਕੋਈ ਜਿਵੇਂ ਕਹਿ ਲਾ ਵੀ congress ਦੇ ਵਿੱਚੋਂ ਪਾਸ ਨਹੀਂ ਸੀ ਹੋਇਆ, ਇੱਕ ਪ੍ਰੈਜ਼ੀਡੈਂਟ ਵੱਲੋਂ ਹੀ ਇਹ ਜਿਵੇਂ ਕਹਿ ਲਾ ਵੀ ਆਰਡਰ ਦਿੱਤਾ ਗਿਆ ਸੀਗਾ ਵੀ ਜਿਵੇਂ ਵੈਨਜ਼ੂਏਲਾ ਦੇ ਲੋਕ ਆ, ਹੂਤੀ ਦੇ ਲੋਕ ਆ ਜਾਂ ਜਿਹੜੇ ਨੇਪਾਲ ਵਗੈਰਾ ਦੇ ਲੋਕ ਆ, ਵੀ ਉਹਨਾਂ ਨੂੰ ਇੱਕ ਸਪੈਸ਼ਲ ਸਟੇਟਸ ਦੇ ਤਹਿਤ ਅਮਰੀਕਾ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲੂਗੀ। ਹੁਣ ਜਦੋਂ ਟਰੰਪ ਹੋਰੀ ਆਏ ਹੈਗੇ ਆ ਤਾਂ ਇਹਨਾਂ ਨੇ ਉਹ ਸਾਰੇ ਦੇਸ਼ਾਂ ਤੋਂ ਜਿੱਥੋਂ TPS status ਦੇ ਲੋਕ ਆ ਰਹੇ ਸੀਗੇ ਉਹਦੇ ਉੱਤੇ ਰੋਕ ਲਾ ਦਿੱਤੀ ਆ, ਜਿਹਦਾ ਕਰਕੇ ਕਾਫੀ ਸਾਰੇ ਜਿਵੇਂ ਕਹਿ ਲਾ ਵੀ ਵਕੀਲ ਸੁਪਰੀਮ ਕੋਰਟ ਵੀ ਗਏ ਸੀ ਤੇ ਸੁਪਰੀਮ ਕੋਰਟ ਨੇ ਹੁਣ ਇਹ ਰਾਹ ਪੱਧਰਾ ਕਰ ਦਿੱਤਾ ਵੀ ਉਹ ਕਹਿੰਦੇ ਵੀ ਜਿਹੜਾ ਪ੍ਰੈਜ਼ੀਡੈਂਟ ਆ ਵੀ ਇਹ ਜਿਹੜਾ ਲਾ ਹੈਗਾ ਇਹ congress ਦੇ ਵਿੱਚ ਨਹੀਂ ਬਣਿਆ ਸੀ, ਇਹ ਇੱਕ ਪ੍ਰੈਜ਼ੀਡੈਂਟ ਵੱਲੋਂ ਅਲਾਉ ਕੀਤਾ ਗਿਆ ਸੀ ਤੇ ਜੇ ਦੂਜਾ ਪ੍ਰੈਜ਼ੀਡੈਂਟ ਚਾਹੇ ਤਾਂ ਇਹਨੂੰ ਬੰਦ ਕਰ ਸਕਦਾ ਹੈਗਾ। ਤੇ ਜਿਹਦਾ ਕਰਕੇ ਹੁਣ ਜਿਹੜੀ ਵਾਂਗਡੋਰ ਆ ਉਹ ਸਾਰੀ ਦੀ ਸਾਰੀ ਪ੍ਰੈਜ਼ੀਡੈਂਟ ਟਰੰਪ ਦੇ ਹੱਥ ਦੇ ਵਿੱਚ ਆ ਗਈ ਆ ਤੇ ਇਹਦੇ ਵਿੱਚ ਤਕਰੀਬਨ 5 ਲੱਖ ਬੰਦਾ ਦੱਸਿਆ ਜਾਂਦਾ ਤੇ ਇਕੱਲਾ 2.5 ਲੱਖ ਬੰਦਾ ਵੈਨਜ਼ੂਏਲਾ ਦਾ ਜਿਨ੍ਹਾਂ ਦੇ ਸਿਰ ਤੇ ਇਸ ਵੇਲੇ ਜਿਹੜੀ ਤਲਵਾਰ ਲਟਕ ਰਹੀ ਹੈਗੀ ਆ, ਤੇ ਉਹ ਸਾਰੇ ਦੇ ਸਾਰੇ ਡਿਪੋਰਟ ਹੋਣਗੇ, ਕਿਉਂਕਿ ਜਦੋਂ ਸੁਪਰੀਮ ਕੋਰਟ ਵੱਲੋਂ ਕੋਈ ਫੈਸਲਾ ਆ ਜਾਂਦਾ ਉਦੋਂ ਪਿੱਛੇ ਤਾਂ ਤੁਸੀਂ ਉਹਨੂੰ ਚੁਣੌਤੀ ਵੀ ਨਹੀਂ ਕਿਤੇ ਦੇ ਸਕਦੇ। ਸੋ ਉਹਨਾਂ ਨੇ ਹੁਣ ਪ੍ਰੈਜ਼ੀਡੈਂਟ ਟਰੰਪ ਦੇ ਉੱਤੇ ਇਹ ਛੱਡ ਦਿੱਤਾ ਹੈਗਾ। ਜਿਹੜਾ ਏਲੀਅਨ ਐਨੀਮੀ ਐਕਟ ਸੀਗਾ ਉਹ ਵੀ ਸੁਪਰੀਮ ਕੋਰਟ ਨੇ ਕਲੀਅਰ ਕਰਤਾ ਸੀ ਪਿਛਲੇ ਦਿਨਾਂ ਦੇ ਵਿੱਚ ਵੀ ਜੇ ਲੱਗਦਾ ਪ੍ਰੈਜ਼ੀਡੈਂਟ ਨੂੰ ਤਾਂ ਉਹ ਚੜ੍ਹਾ ਸਕਦਾ ਹੈਗਾ। ਸੋ ਉਹਦੇ ਵਿੱਚ ਵੀ ਜਿਹੜੇ ਅੱਗੇ ਲੋਕਾਂ ਦੇ ਉੱਤੇ ਰੋਕ ਲਾਈ ਸੀ ਛੋਟੀ ਅਦਾਲਤ ਨੇ, ਉਹ ਵੀ ਹੁਣ ਚੱਕੀ ਗਈ ਹੈਗੀ ਹੈ, ਜਿਹਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਡੈਪੂਟੇਸ਼ਨਾਂ ਦੀ ਗਿਣਤੀ ਵਧੂਗੀ।
ਬਿਲਕੁਲ। ਅਖੀਰਲੀ ਖਬਰ ਹੈ 1 ਮਿੰਟ ਦੇ ਵਿੱਚ, ਉਹ ਵੀ ਕਲੀਅਰ ਕਰਿਓ ਵੀ 12 ਮੁਲਕਾਂ ਤੇ ਹੁਣ ਬੈਨ ਲੱਗ ਗਿਆ, ਟਰੈਵਲ ਬੈਨ। ਜਦੋਂ ਟਰੰਪ ਹੁਣੀ ਪਹਿਲਾਂ ਆਏ ਸੀ ਉਦੋਂ ਵੀ ਕਈ ਮੁਲਕਾਂ ਤੇ ਇਹਨਾਂ ਨੇ ਬੈਨ ਲਾਇਆ ਸੀ, ਹਨਾ? ਹੁਣ ਕਿਹੜੇ-ਕਿਹੜੇ 12 ਮੁਲਕ ਆ, ਇਹ ਵੀ ਪਤਾ ਲੱਗਿਆ ਵੀ 12 ਮੁਲਕਾਂ ਤੇ ਤਾਂ ਟੋਟਲ ਬੈਨ ਲਾਤਾ, ਕੋਈ ਬੰਦਾ ਉੱਥੇ ਜਾ ਨਹੀਂ ਸਕਦਾ, ਉੱਥੋਂ ਕੋਈ ਆ ਨਹੀਂ ਸਕਦਾ, ਤੇ 7 ਹੋਰ ਕੰਟਰੀਆਂ ਜਿਨ੍ਹਾਂ ਤੇ ਪਾਰਸ਼ਲ ਬੈਨ ਵੀ ਲਾਇਆ ਹੈ। ਸੋ ਕਿਉਂ ਲਾਉਣਾ ਪਿਆ ਟਰੰਪ ਹੁਣਾਂ ਨੂੰ ਇਹ 12 ਕੰਟਰੀਆਂ ਨੂੰ ਬੈਨ?
ਦੇਖੋ, ਟਰੰਪ ਹੋਣਾਂ ਦੀ ਕੋਸ਼ਿਸ਼ ਇਹੀ ਆ ਵੀ ਕੋਈ ਨਾ ਕੋਈ ਹੱਥਕੰਡਾ ਵਰਤ ਕੇ ਅਮਰੀਕਾ ਦੇ ਵਿੱਚ ਜਿਹੜੇ ਲੋਕ ਆ ਰਹੇ ਆ ਉਹਨਾਂ ਨੂੰ ਰੋਕਿਆ ਜਾਵੇ, ਇਮੀਗ੍ਰੈਂਟਾਂ ਦੀ ਜਿਹੜੀ ਗਿਣਤੀ ਹੈ ਇੱਥੇ ਘੱਟ ਕੀਤੀ ਜਾਵੇ। ਜਿਵੇਂ ਕਹਿ ਲਓ ਵੀ ਰਾਸ਼ਟਰੀ ਸੁਰੱਖਿਆ ਦੇ ਨਾਂ ਲੈ ਕੇ ਇਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜਾ ਅਫਗਾਨਿਸਤਾਨ ਆ, ਇਰਾਨ ਆ, ਹੂਤੀ ਆ, ਮੀਆਂਮਾਰ ਆ, ਕਾਂਗੋ ਆ, ਲਿਬੀਆ, ਸੁਡਾਨ ਆ ਤੇ ਜਾਂ ਯਮਨ ਵਰਗੇ ਜਿਹੜੇ ਦੇਸ਼ ਆ ਵੀ ਉੱਥੋਂ ਅੱਤਵਾਦੀ ਹਮਲੇ ਹੋਣ ਦਾ ਬਹੁਤ ਵੱਡਾ ਖਤਰਾ, ਤੇ ਜਿਹਦਾ ਕਰਕੇ ਮੈਂ ਕੰਪਲੀਟਲੀ ਤੌਰ ਤੇ ਜਿਹੜਾ ਟਰੈਵਲ ਬੈਨ ਆ ਇਹ ਮੁਲਕਾਂ ਤੋਂ ਲਾ ਰਿਹਾ ਹੈਗਾ।
ਤੇ ਨਾ ਇੱਥੋਂ ਕੋਈ ਵਿਜ਼ਟਰ ਬੰਦਾ ਆ ਸਕਦਾ, ਨਾ ਪੱਕੇ ਤੌਰ ਤੇ ਕੋਈ ਆ ਸਕਦਾ ਹੈਗਾ। ਤੇ ਜਿਹਦਾ ਕਰਕੇ ਮੇਰਾ ਖਿਆਲ ਆ ਵੀ ਉੱਥੇ ਜਿਹੜੇ ਲੋਕ ਬੈਠੇ ਉਡੀਕ ਕਰ ਰਹੇ ਸੀ ਆਪਦੇ ਵੀਜ਼ੇ ਦੀ ਜਾਂ ਉਹਨਾਂ ਦੇ ਕੋਈ ਡ੍ਰੀਮ ਸੀਗੇ, ਉਹ ਧਰੇ ਧਰਾਏ ਰਹਿ ਗਏ ਆ। ਤੇ ਇਸੇ ਤਰੀਕੇ ਦੇ ਨਾਲ ਕੁਝ ਦੇਸ਼ ਹੈਗੇ ਆ, ਜਿਵੇਂ ਵੈਨਜ਼ੂਏਲਾ ਵਰਗੇ 7 ਦੇਸ਼, ਜਿਵੇਂ ਇਹਨਾਂ ਜਿਹਦੀ ਗੱਲ ਤੁਸੀਂ ਕੀਤੀ ਹੈਗੀ ਆ, ਉੱਥੋਂ ਪਾਰਸ਼ੀਅਲ ਤੌਰ ਤੇ ਬੈਨ ਲਾਇਆ ਗਿਆ। ਤੇ ਬਾਕੀ ਹੋਰ ਕੁਝ ਦੇਸ਼ ਹੈਗੇ ਆ ਜਿੱਥੋਂ ਇਹਨਾਂ ਨੇ ਕਿਹਾ ਵੀ ਜਿਹੜਾ ਵੀ ਕੋਈ ਉੱਥੋਂ ਬੰਦਾ ਆਉਂਦਾ ਹੈਗਾ, ਚਾਹੇ ਵਿਜ਼ਟਰ ਚਾਹੇ ਕੋਈ ਪੱਕੇ ਤੌਰ ਤੇ, ਵੀ ਉਹਨਾਂ ਦੀ ਬਹੁਤ ਬਰੀਕੀ ਦੇ ਵਿੱਚ ਪੁਣ ਛਾਣ ਕਰਕੇ ਬੰਦਿਆਂ ਨੂੰ ਇੱਥੇ ਸੱਦਿਆ ਜਾਵੇ ਤੇ ਜੇ ਹੋ ਸਕਦਾ ਤਾਂ ਮੋਸਟਲੀ ਬੰਦਿਆਂ ਦੇ ਵੀਜ਼ੇ ਡਿਨਾਈ ਕੀਤੇ ਜਾਣ। ਸੋ ਜਿਹਦਾ ਕਰਕੇ ਮੈਂ ਸਮਝਦਾ ਵੀ ਪ੍ਰੈਜ਼ੀਡੈਂਟ ਜਿਹੜੇ ਟਰੰਪ ਆ, ਉਹ ਆਪਣੀ ਜਿੱਦ ਦੇ ਉੱਤੇ ਪੂਰੇ ਅੜੇ ਹੋਏ ਆ ਵੀ ਮੈਂ ਅਮਰੀਕਾ ਦੇ ਵਿੱਚੋਂ ਇਮੀਗ੍ਰੇਸ਼ਨ ਜਿਹੜੀ ਘਟਾ ਕੇ ਹਟੂੰਗਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਇੱਥੋਂ ਮੈਂ ਉਹਨਾਂ ਨੂੰ ਕੱਢ ਕੇ ਹਟੂੰਗਾ।
ਬਿਲਕੁਲ। ਸੋ ਨੀਟੇ ਵੀਰ, ਇਹਨਾਂ ਸਾਰੀਆਂ ਖਬਰਾਂ ਤੇ ਤੁਸੀਂ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਮਿਲਦੇ ਹਾਂ ਅਗਲੇ ਵੀਕ। ਸਤਿ ਸ਼੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।